ਲੈ ਵੇਲਾ, ਹਜੇ ਤਿੱਕਰ ਨਹੀਂ ਉੱਥੋਂ ਨਿਕਲੀਆਂ ਖਣੀ ਕੀ ਕਰਦੀਆਂ, ਮੈਨੂੰ ਲਿਆਉਣੀਆਂ ਪੈਣੀਆਂ ਇਹ ਸੱਦ ਕੇ ਸਾਰੀ ਦਿਹਾੜੀ। ਮੈਂ ਕੀ ਗੱਲ ਐ, ਇੱਥੇ ਰਾਣੀਆਂ ਬਣੀਆਂ ਬੈਠੀਆਂ ਦੋਨੇ ਤੁਸੀਂ ਤੇ ਕੰਮ ਕੀ ਗੱਲ ਉਹ ਮੈਂ ਕਿੰਨਾ ਕਰਕੇ ਆਈ, ਤੁਹਾਡਾ ਹੱਕ ਨੀ ਗਾ ਵੀ ਇੱਕ ਜਣੀ ਉੱਠ ਕੇ ਆਉ ਮੇਰੇ ਕੋਲੇ?
ਦੋਵੇਂ ਲੜੋ, ਇਹਦਾ ਭਾਵੇਂ ਸਿਰ ਪੜ ਦੇ, ਮੇਰਾ ਨਾ ਵਿੱਚ ਨਾ ਲਈ।
ਹਾਂ ਲਈ ਨਾ ਤੇਰਾ, ਤੂੰ ਤਾਂ ਤੜਕੇ ਦੀ ਹਿੱਲੀ ਨਹੀਂ, ਇੱਥੇ ਪਈ ਬੈਠੀ ਐ ਮੌਜ ਨਾਲ।
ਤੇ ਕਿਉਂ ਮੇਰੇ ਕੰਮ ਤੂੰ ਕੀਤੇ ਹੈਗੇ?
ਨਹੀਂ ਤੇ ਹੁਣ ਤੇਰੇ ਮੂੰਹ 'ਚ ਜ਼ਬਾਨ ਹੈ ਨਹੀਂ, ਬੋਲਦੀ ਨਹੀਂ।
ਤੇ ਮੈਂ ਤਾਂ ਤੁਹਾਨੂੰ ਦੋ ਦੋ ਵਿਆਹ ਕੇ ਹਜੇ ਵੀ ਮੈਥੋਂ ਕੰਮ ਭਾਲਦੀਆਂ। ਮੇਰੇ ਵੱਲੋਂ ਤਾਂ ਕਰੋ ਨਾ ਕਰੋ, ਮੈਂ ਤਾਂ ਤੁਹਾਡਾ ਸਿਰ ਨਹੀਂ ਸਾੜ ਦੇਗੀ।
ਨਹੀਂ ਤੇ ਰੋਟੀਆਂ ਨਹੀਂ ਖਾਂਦੀ ਤੂੰ?
ਹਾਂ, ਮੈਂ ਰੋਟੀਆਂ ਖਾਣੀ, ਹੁਣ ਮੈਂ ਸਾਰੀ ਉਮਰ ਮੈਂ ਹੀ ਕਰੀ ਜਾਊਂ, ਤੁਸੀਂ ਬਹੂਆਂ ਬਣ ਕੇ ਬੈਠੀਆਂ ਐਵੇਂ ਕਰਨੀਆਂ, ਵੇਖਣ ਨਹੀਂ ਜਾਂਦੀਆਂ।
ਜਿੱਥੇ ਦੋ ਦੋ ਜਿੱਥੇ ਦੋ ਦੋ ਖਾਣੀਆਂ ਉੱਥੇ ਪੰਜ ਪੰਜ ਖਾਣੀ, ਤੇ ਕੰਮ ਨੂੰ ਤੇਰੇ ਸੱਪ ਲੜ ਜਾਂਦਾ।
ਮੈਂ ਆਈ ਖਾਊਂਗੀ, ਮੈਂ ਤਾਂ ਜਿੱਥੇ ਪੰਜ ਖਾਣੀ ਮੈਂ ਤਾਂ ਦਸ ਵੀ ਖਾਊਂਗੀ।
ਹਾਂ ਖਾਉਂਗੀ।
ਦੋ ਪੁੱਤ ਵਿਆਹੇ ਆ ਕੋਠੇ ਜਿੱਦੇ ਦਸ ਦਸ ਲੱਖ ਰੁਪਏ ਤੁਹਾਡੇ ਤੇ ਲਾਇਆ, ਕਿੰਨੀ ਵਾਰੀ ਨੇ
ਆਪ
ਆਪਦਾ ਘਰ ਨਹੀਂ ਭਰਿਆ, ਦਸ ਲੱਖ ਲਾ ਕੇ ਅਹ, ਸਾ-
ਲਾਇਆ? ਆਹੋ,
ਮੇਰੀ ਮੇਰੀ ਗੱਲ
ਸਾਨੂੰ ਦੇਤਾ, ਆਪਦਾ ਘਰ ਨਹੀਂ ਭਰਿਆ।
ਤੇ ਪਰ ਤੇ ਫਿਰ ਤੁਹਾਨੂੰ ਕੰਮ ਕਰਨ ਨੂੰ ਸੱਪ ਲੜਿਆ ਵਾ। ਨੌਜਵਾਨ ਹੈਗੀਆਂ ਟੱਟਿਆਂ ਦੀਆਂ, ਲੜਨ ਨੂੰ ਬੁੜੀ ਨਾਲ ਤਾਂ ਹੈਗੀਆਂ ਤਕੜੀਆਂ, ਕੰਮ ਕਰਨ ਨੂੰ ਤੁਹਾਨੂੰ ਮੌਤ ਪੈਂਦੀ ਹੈ।
ਮੇਰੀ ਗੱਲ ਸੁਣ, ਆਪ ਆਪ ਤੂੰ ਬਹਿਣਾ ਹੁੰਦਾ ਉਹਨੂੰ ਨਾ ਨਾਲ ਬਾਇਆ ਕਰ, ਉਹਨੂੰ ਨਾ ਬਾਇਆ ਕਰ ਜੇ ਤੂੰ ਆਪ ਬਹਿਣਾ ਹੁੰਦਾ।
ਆਹੋ, ਮੈਂ ਕਿਹੜਾ ਸੱਦ ਕੇ ਲਿਆਉਂਦੇ ਵੀ ਅੱਜ ਮੇਰੇ ਨਾਲ ਗੋਡੇ ਨਾ ਬੰਨ।
ਹਾਂ
ਮੈਂ ਆਪਦੇ ਕੰਮ ਕਰਕੇ ਬੈਠੀ ਆ।
ਕੀ ਕੰਮ ਕੀਤਾ ਸੁਬਾਹ ਦੀ ਨੇ ਤੂੰ?
ਮੈਂ ਮੇਰੇ ਕੰਮ ਮੈਂ ਆਪੇ ਕਰਨੇ, ਤੂੰ ਨਹੀਂ ਵਿੱਚ ਬੋਲਣਾ, ਮੇਰੇ ਨਾਲ ਬਹਿਸ ਨਹੀਂ ਕਰਨੀ।
ਨਹੀਂ ਤੂੰ ਕੀ ਕੀਤਾ ਸੁਬਾਹ ਦੀ ਨੇ?
ਤੂੰ ਉੱਥੇ ਟਪਕਦੀ ਫਿਰਦੀ, ਤੂੰ ਕੀ ਕਰਿਆ?
ਤੇ ਮੈਂ ਸਾਰਾ ਰਸੋਈ ਚ ਸਿਆਪਾ ਕਰਕੇ ਨਿਬੇੜ ਕੇ ਆਈ ਹਾਂ ਸਾਰਾ।
ਖਾਣ ਪੀਣ ਤੇ ਤੇਰਾ ਜ਼ੋਰ ਦਿੱਤਾ, ਆਪ ਬਣਾ ਲਿਆ, ਖਾ ਲਿਆ, ਆਪਦੇ ਕੰਮ ਜੇ ਵਧਾਈ ਜਾਂਦੀ ਆ।
ਹਾਂ ਦਿੱਤਾ ਹੈ। ਤੂੰ ਫੋਨ ਤੇ ਜ਼ੋਰ ਦੇ ਦੇ ਕਰ ਆ ਪਈ, ਬਸ ਲੱਤ ਤੇ ਲੱਤ ਧਰ ਕੇ ਫੋਨ ਤੇ ਦੱਬੀ ਆਉਣੀ ਆ।
ਮੈਂ ਤੇਰੇ ਜਿੰਨੇ ਸਵਾਦ ਨਹੀਂ ਲਾਉਂਦੀ, ਆਪਦਾ ਹੀ ਬੱਬਰ ਭਰੀ ਜਾਂਦੀ ਆ, ਉਹ ਬਣਾ ਲਿਆ, ਉਹ ਖਾ ਲਿਆ, ਤੇ ਫਿਰ ਭਾਂਡੇ ਤੂੰ ਹੀ ਮਾਂਜਣੇ, ਸਵਾਦ ਤੂੰ ਲਾਉਣੇ ਆ।
ਹਾਂ ਲਾਉਂਦੀ ਨੀ ਗੀ। ਕੀ ਗੱਲ ਆ? ਮੈਂ ਨਹੀਂ, ਮੈਂ ਅੱਛਾ ਘਰ ਚ ਹੈਗੀ, ਜੇ ਵੱਡੀ ਆ ਤਾਂ ਮੈਂ ਹੀ ਕੰਮ ਕਰੀ ਜਾਵਾਂ, ਉਹਨੂੰ ਤੂੰ ਲਾਡਲੀ ਬਣਾਇਆ ਉਹਨੇ ਤੇਰੇ ਨੂੰ।
ਮੈਂ ਹੁਣ ਇਹਨੂੰ ਕੀ ਆਖਾਂ, ਉਹ ਪੜ੍ਹੀ ਲਿਖੀ ਐ, ਕੰਮ ਫਿਰ ਇੱਕ ਦੇ ਇੱਥੇ ਆਈ ਕਰ ਲਓ, ਇੱਥੇ ਕਰ ਲੋ।
ਅੱਛਾ ਜਿਹੜੀਆਂ ਘੱਟ ਪ-
ਮੈਂ ਆਪਦਾ ਕੰਮ ਕਰਦੀ ਆਂ ਆਪੇ,
ਨਹੀਂ ਜਿਹੜੀਆਂ ਘੱਟ ਪੜ੍ਹਨਾ ਤੇ ਅੱਛਾ ਉਹਨਾਂ ਨੂੰ ਤਾਂ ਰਸੋਈ ਚ ਵਾੜਿਆ, ਤੇ ਜਿਹੜੀ ਪੜ੍ਹੀ ਲਿਖੀ ਉਹਨੂੰ ਫੋਨ ਲੈ ਕੇ ਤੇ ਉੱਥੇ ਬਾਹਿਆ।
ਮੈਂ ਮੈਂ ਆਪਦਾ ਕੰਮ ਕਰਕੇ ਆਈ ਆ।
ਨਾ ਤਾਂ ਮੈਨੂੰ ਪਾਉਣੀ, ਨਾ ਮੈਂ ਤੈਨੂੰ ਪਾਉਣੀ, ਮੈਂ ਤਾਂ ਤੁਹਾਨੂੰ ਮੱਥਾ ਟੇਕਣ ਵਾਲੀ ਹੋਈ ਬੈਠੀ ਆਂ ਵੀ
ਸਿੱਧੀ ਹੋ ਕੇ ਤੁਰੋ, ਮੇਰੇ ਨਾਲ ਕੰਮ ਕਰਾਓ ਰਸੋਈ ਚ, ਮੈਂ ਇਕੱਲੀ ਨੇ ਨਹੀਂ ਕਰਨਾ।
ਆਹ ਕੁਛ ਕਰਿਆ ਕਰੋਗੇ ਮੇਰੇ ਵਾਸਤੇ।
ਮੈਂ ਨਹੀਂ ਕਰਦੀ ਤਾਂ ਕੰਮ, ਮਰੋ ਦੋਵੇਂ ਮਰ ਜਾਓ ਮੇਰੇ ਵੱਲੋਂ ਤਾਂ।
ਆਹੋ, ਤੁਹਾਡਾ ਮਰ ਜਾਓ ਜੇ ਤੁਹਾਨੂੰ ਬਾਈ ਵਾ ਜਾਂਦਾ, ਹੁਣ ਤਾਂ ਅਸੀਂ ਆਪੇ ਮਰ ਜੀਏ ਸਾਰਾ ਟੱਬਰ।
ਮੈਂ ਤਾਂ ਆਪ ਕੱਪੜਾ ਲੈ ਕੇ ਪੈ ਜਾਨੀ ਆ।
ਹਾਂ, ਤੁਸੀਂ ਉਧਰ ਪੈ ਜਾ ਕਰੇ, ਉਧਰ ਪੈ ਜਾ ਕਰੇ ਸਾਰਾ, ਅਸੀਂ ਮੇਰੇ ਪੁੱਤ ਵੀ ਮਰ ਜਾਣ, ਮੈਂ ਵੀ ਮਰ ਜਾ।
ਤੂੰ ਜ਼ਿਆਦਾ ਨਹੀਂ ਬੋਲਦੀ?
ਤੇ ਬੋਲਣਾ ਤਾਂ ਹੋਰ ਕੀ ਕਰਾਂ ਫਿਰ? ਹੁਣ ਉਹ ਮੇਰੇ ਸਿਰ ਤੇ ਅੱਗ ਦਿੱਤੀ ਜਾਂਦੀ ਹੈ
ਹੋ ਹੁਣ ਤੇਰੇ ਕਿਤੇ ਗਿੱਟ ਦੀ ਜ਼ਬਾਨ ਲੱਗੀ ਆ, ਉਹ ਤਾਂ ਤੇਰੇ ਕੰਮ ਵਿੱਚ ਤੇ ਤੇਰੇ ਸੱਪ ਲੜਦਾ, ਤੇ ਲੜਨ ਨੂੰ ਵੇਖ ਕਿਵੇਂ ਢੱਠੀ ਆ।
ਤੇ ਆਪੇ ਹੀ ਲੜਦਾ। ਹੁਣ ਮੈਂ ਸਾਰੀ ਉਮਰ ਕਿ- ਤੇ ਸਾਰੀ ਉਮਰ ਕਿੱਥੋਂ ਕਰਾਂ? ਗੋਡੇ ਮੇਰੇ ਦੁਖੀ ਨੇ, ਮੋਢੇ ਮੇਰੇ ਦੁਖੀ ਜਾਂਦੇ ਆ, ਕਰ ਕਰਕੇ ਪਾਲ ਕੇ ਐਡੇ ਐਡੇ ਕੀਤੇ ਸੀ ਕਿ ਫੇਰ ਹੀ ਕੀਤੇ ਸੀ।
ਜਿਨ੍ਹਾਂ ਦੇ ਗੋਡੇ ਦੁਖਦੇ ਹੁੰਦੇ ਆ ਤੇ ਉਹ ਆ- ਐਡੀ ਆਵਾਜ਼ ਚ ਗੜਕ ਗੜਕ ਕੇ ਲੜ ਨਹੀਂ ਸਕਦੀਆਂ।
ਤੇ ਜੇ ਤੁਸੀਂ ਆ ਕੇ ਸੱਦੇ ਕਰ
ਐ ਐ ਲੜੀ ਚੱਲ ਇਹਦੇ ਨਾਲ, ਲੜੀ ਚੱਲ, ਕੰਮ ਨਾ ਤੂੰ ਨਾਲ ਕਰਾਈ, ਐ ਲੜੀ ਚੱਲ।
ਉਦੋਂ ਇਹਦੇ ਸੱਪ ਲੜਦਾ ਜਦੋਂ ਕੰਮ ਕਰਨਾ
ਹਾਂ
ਆਹੋ,
ਹੁੰਦਾ। ਲੜਨ ਨੂੰ ਵੇਖ ਲੈ ਕਿੱਡੀ,
ਕੰਮ ਨਾ ਕਰਾਈ,
ਖਾ ਲੈਂਦੀਆਂ, ਪੀ ਲੈਂਦੀਆਂ, ਦੋਨੇ ਪੈ ਜਾਂਦੀਆਂ, ਐਡੇ ਐਡੇ ਢੇਰ ਭਾਂਡਿਆਂ ਦੇ ਮੇਰੇ ਵਾਸਤੇ ਲਾ ਕੇ ਤੇ ਥੱਕਾ ਰੱਖ ਦਿੰਦੀਆਂ, ਨਹਾ ਧੋ ਲੈਂਦੀਆਂ, ਲੀੜਿਆਂ ਨਾਲ ਟੋਕਰੀਆਂ ਭਰ ਕੇ ਮੇਰੇ ਵਾਸਤੇ ਰੱਖ ਦਿੰਦੀਆਂ। ਕੀ ਗੱਲ, ਮੈਂ ਠੇਕਾ ਤੁਹਾਡਾ ਸਾਰਾ ਕੰਮ ਕਰਨ ਵਾਸਤੇ?
ਦੇਖਿਆ ਕਿੰਨੀ ਢੱਠੀ ਆ, ਲੜਨ ਨੂੰ ਵੇਖੀ
ਕਰੀ ਜਾਂਦੇ ਨੂੰ ਜਿਹੜਾ ਕੋ ਸਿੱਧੀ ਹੋ ਕੇ ਨਾਲ ਕੰਮ ਕਰਾ, ਮੈਂ ਵੀ ਨੀ ਇਕੱਲੀ ਨੇ ਕਰਨਾ। ਹਾਂ
ਆਪੇ ਅੱਡੋ ਅੱਡ ਹੋ ਜਾ ਮੇਰੇ ਉੱਤੇ, ਜਿਵੇਂ ਮਰਜ਼ੀ ਮਾਰੋਗਾ
ਕਿੱਡੀ ਮੱਛਰੀ ਆ।
ਜਦੋਂ ਕ- ਕੰਮ ਦਾ ਨਾਂ ਲੈਣਾ ਉਦੋਂ ਟ- ਗੋਡੇ ਤਾਂ ਚੱਕ ਲੂ ਲੀੜਾ ਤੇ ਉੱਥੇ ਮਾਲਸਾ ਕਰਨ ਲੱਗ ਪੈਂਦੀ ਗੋਡਿਆਂ ਤੇ, ਤੇ ਉਹ ਉੱਥੇ ਜਾਣਾ ਹੋਵੇ ਕੁੜੀ ਕੋਲੇ ਮਿੰਟ ਵੱਜਦੀ ਜ- ਪਹੁੰਚ ਜਾਂਦੀ ਆ
ਤੇ ਕਰਨੀਆਂ ਹੀ ਨਹੀਂ।
ਲੋਕ ਲੋਕਾਂ ਦੇ
ਹੁਣ ਮੇਰੇ
ਚੱਕ ਝੋਲਾ।
ਕਿਸੇ ਦੇ ਵਿਆਹ ਤੇ ਜਾਵੜੇ ਤੇ ਡਾਂਸਰਾਂ ਨੂੰ ਫੇਲ ਕਰਦੀ ਆ।
ਭਾਸ਼ਣ ਜਿਹਾ ਨਾ ਦੇਈ ਚਲੋ ਤੇ ਸਿੱਧੀਆਂ ਉੱਠ ਕੇ ਨਾ ਉੱਠ ਕੇ ਕੰਮ ਕਰ ਲੋ। ਮੇਰਾ ਨਾ ਐਵੇਂ ਤੂੰ ਚੌਵੀ ਘੰਟੇ ਦਾ ਲਹੂ ਪੀਆ ਕਰੋ।
ਅੱਛਾ, ਮੈਂ ਕੰਮ ਹੁਣ ਮੈਂ ਹੀ ਕੰਮ ਕਰਾਂ, ਸਾਰੀ ਉਮਰ ਮੈਂ ਹੀ ਕਰੀ ਜਾਣਾ। ਤੁਸੀਂ ਕੀ ਕਾਹਦੇ ਵਾਸਤੇ ਲਿਆਂਦੀਆਂ ਇੱਥੇ?
ਤੇ ਲਿਆਂਦੀਆਂ ਤੇ ਉਹ ਵੇਲਾ ਹੇਮਾ ਮਾਲਣੀ ਮਾਂ ਨੇ ਬੈਠੀ, ਉਹਨੂੰ ਤਾਂ ਤੂੰ ਜਮਾ ਹੀ ਨਹੀਂ ਕਿਹਾਗਾ।
ਤੁਹਾਡੇ ਸੱਪ ਲੜਿਆ ਵਾ?
ਹਾਂ, ਲੜਿਆ ਸੱਪ, ਸੱਪ ਤਾਂ ਤੇਰੇ ਲੜਿਆ, ਉਦੋਂ
ਸੱਪ ਸੱਪ ਸਾਡੇ ਕਾਹਦੇ ਲੜਨਾ?
ਦੋਵੇਂ ਫਸ ਗਏ ਤੁਸੀਂ।
ਵੱਡਾ ਇਹਦੇ ਲੜਿਆ। ਸੁਣ ਗਿਆ?
ਨਹੀਂ, ਲੋਕਾਂ ਦੀਆਂ ਬੁੜੀਆਂ ਕਿਤੇ ਮਗਰੋਂ ਹੀ ਲੈ ਆਂਦੀਆਂ, ਇਹਨੂੰ ਤਾਂ ਕੋਈ ਉੱਥੇ ਵੀ ਨਹੀਂ ਝੱਲਦਾ ਵੀ ਆਪਦੇ ਪੇਕੀ ਜਾ ਆਵੇ।
ਆ
ਆਉਂਦਾ ਇਹਦਾ ਭਰਾ ਨੰਗ, ਉਹ ਲੈ ਆਉਂਦਾ ਕਿਲੋ ਕ ਬਿਸਕੁਟ ਤੇ ਆਣ ਕੇ ਇੱਥੇ ਤੜਿਆਤ ਪੁਣਾ ਸਾਨੂੰ ਵਿਖਾਈ ਜਾਂਦਾ ਰਹਿੰਦਾ।
ਅੱਛਾ, ਹੁਣ ਮੇਰਾ ਭਰਾ ਨੰਗ ਹੋ ਗਿਆ ਹੈ। ਜਦੋਂ ਤੁਹਾਡੇ ਕਾਂ ਛੱਤਾਂ ਪੂਰਨੀਆਂ ਸੀ ਉਦੋਂ ਤਾਂ ਮੇਰਾ ਭਰਾ ਚੰਗਾ ਲੱਗਦਾ ਸੀ, ਤੇ ਹੁਣ ਮੇਰਾ ਭਰਾ ਨੰਗ ਹੋ ਗਏ ਹੈ।
ਹੂੰ
ਤੇ ਫਿਰ ਜਾਂਦੀ ਕਿਉਂ ਨਹੀਂ ਉੱਥੇ?
ਤੁਹਾਨੂੰ ਦੋ ਦੋ ਲਿਆ ਕੇ ਤਾਂ ਹੁਣ
ਤੇ ਜਾਂਦੀ ਕਿਉਂ ਨਹੀਂ? ਤੈਨੂੰ ਡਰ ਕਾਹਦਾ ਲੱਗਦਾ ਉੱਥੇ? ਤੈਨੂੰ ਝੱਲਦੇ ਨਹੀਂ?
ਨਹੀਂ, ਤੁਸੀਂ ਮੈਨੂੰ ਘਰੋਂ ਕੱਢ ਕੇ ਇੱਥੇ ਕਰਨਾ ਕੀ?
ਹਾਂ,
ਖੂਹ ਪੱਟਣਾ? ਮੈਨੂੰ ਐ ਤਾਂ ਦੱਸ ਦੋ, ਕਿਹੜਾ ਖੂਹ
ਪੱਟਣਾ ਖੂ।
ਅਸੀਂ ਸੌਖੀਆਂ ਹੋਣਾ ਚਾਹੁੰਦੀਆਂ।
ਪੱਟੂਗੀਆਂ?
ਅਸੀਂ ਤਾਂ ਸੌਖੀਆਂ ਬਈ, ਇਸ ਤਰ੍ਹਾਂ ਆਰਾਮ ਦੀ ਜ਼ਿੰਦਗੀ ਕੱਢਣਾ ਚਾਹੁੰਦੇ, ਜਿਹੜੇ ਸਾਨੂੰ ਮੈਨੂੰ ਫਾਲਤੂ ਲੰਗਰ ਲਾ ਲਾ ਖਵਾਉਣੇ ਪੈਂਦੇ ਆ।
ਅੱਛਾ, ਹੁਣ ਸਾ ਮੇਰਾ ਲੰਗਰ ਵੀ ਦੁਖਦਾ ਤੇ ਜਦੋਂ ਮੇਰੇ ਪੱਚੀ ਤੀਹ ਕਿੱਲੇ ਸਾਹਮਣੇ ਸੀ ਉਦੋਂ ਸੌਖੀ ਸੀ।
ਹਾਂ, ਆਪ ਤਾਂ ਤੂੰ ਬਹਿਣਾ, ਤੂੰ ਤਾਂ ਹੇਮਾ ਮਾਲਣੀ ਬਣਾ ਕੇ ਉਹਨੂੰ ਵੀ ਬਾਹ ਦਿੰਨੀ ਆ। ਕੀ ਗੱਲ ਆ?
ਮੇਰੇ ਨਾਂ ਨਾ ਵਿੱਚ ਲਈ, ਮੈਨੂੰ ਨਾ ਕਿਤੇ ਤੂੰ ਸਿਰ ਪੜਾ ਲਈ।
ਹਾਂ, ਲਈ ਨਾ। ਹਾਂ, ਇਹ ਤਾਂ ਪਾੜ ਜਿਹੜੀ ਬੈਠੀ, ਜਿਹੜੀ ਆਕਾਸ਼ ਨੂੰ ਹੱਥ ਨਹੀਂ ਲਾਉਂਦੀ।
ਮੈਂ ਮੈਂ ਤੁਹਾਨੂੰ ਦੋਵਾਂ ਦਾ ਸਿਰ ਪਾੜ ਦੂੰਗੀ ਜੇ ਮੇਰੇ ਨਾਲ ਲਿਆ ਤੁਸੀਂ ਵਿੱਚ।
ਹਾਂ,
ਅੱਛਾ, ਹੁਣ ਸਿਰ ਪਾੜੋਗੇ, ਹੋਰ ਕੋਈ ਕ- ਪੈਰੀ ਹੱਥ ਥੋੜੀ ਲਾਉਣੇ ਮੇਰੇ ਤੁਸੀਂ ਸਿਰ ਪਾੜ।
ਤੇ ਫਿਰ ਤੂੰ ਸਾਡੇ ਮਗਰ ਪਈ ਆ, ਕਿਤੇ ਮਗਰੋਂ ਲੈ ਆ।
ਜਾ ਆਪਦੇ ਭਰਾ ਆਪਦੇ ਭਰਾ ਨੂੰ ਜਾ ਕੇ ਕਹਿ, ਚਾਰ ਦਿਨ ਉੱਥੇ ਲਾਊਗਾ।
ਅੱਛਾ, ਮੈਂ
ਸ਼ਾਬਾਸ਼ ਏ, ਸ਼ਾਬਾਸ਼ ਏ, ਸ਼ਾਬਾਸ਼।
ਮਾਮਾ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਠੀਕ ਹੈ, ਕਰੀਏ ਨਹੀਂ ਕੁੱਤੇ ਖਾਣੀ। ਸਤਿ ਸ਼੍ਰੀ ਅਕਾਲ ਭੈਣੇ।
ਲੜੀ ਜਾਂਦੀਆਂ ਸੀ, ਵੇਖ ਲੈ, ਦੋ ਦੋ ਨੂੰਹਾਂ ਲਿਆ ਕੇ ਆ ਸੁੱਖ ਖੱਟ ਲਿਆ ਮੈਂ।
ਕੀ ਕੰਜਰਖਾਨਾ ਵਿੱਢਿਆ ਤੁਸੀਂ?
ਕੰਜਰਖਾਨਾ ਕੇ ਵਿੱਢਿਆ ਕੁਛ ਨਹੀਂ ਇਸ ਤਾਂ ਕਿਹਾਗਾ।
ਨਹੀਂ ਨਹੀਂ, ਭਰਾ ਭਰਾ ਤੇਰਾ।
ਮੈਂ ਤਾਂ ਉਹਦੇ ਨਾਲ ਬੋਲੀ ਜਾਂਦੀ ਸੀ, ਇਹ ਐਵੇਂ ਵਿੱਚ ਬੋਲਣ ਲੱਗ ਪੈਂਦੀ ਆ।
ਮਾਮਾ ਜੀ ਸਾਨੂੰ ਟਿਕਣ ਹੀ ਨਹੀਂ ਦਿੰਦੀ, ਕੰਮ ਕਰੀ ਜਾਈਏ ਨਾ ਕਰੀਏ, ਉਹ ਹੀ ਨਗੋਚਾਂ ਕੱਢੀ ਜਾਂਦੀ ਆ, ਉਹ ਹੀ ਨਗੋਚਾਂ ਕੱਢੀ ਜਾਂਦੀ ਆ।
ਭਾਂਡੇ ਚੱਕ ਚੱਕ ਹੀ ਮਾਰੀ ਜਾਂਦੀ ਰਹਿੰਦੀ ਆਹ ਧੋਤਾ ਨਹੀਂ ਸਵਾਰ ਕੇ। ਜਦੋਂ ਇਹਨੂੰ ਸਭ ਕੁਛ ਬੈਠੀ ਨੂੰ ਮਿਲਦਾ ਤੇ ਫਿਰ ਇਹਨੂੰ ਕੀ ਲੋੜ ਆ?
ਅਸੀਂ ਆਪਦਾ ਕੰਮ ਦੇਰ ਕਰੀਏ ਸਵੇਰ ਕਰੀਏ, ਇਹਨੂੰ ਕੀ ਇਤਰਾਜ਼ ਆ? ਵਿੱਚ ਸਾਨੂੰ ਟੋਕੀ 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 ਆਂਦੀ ਹੈ ਸਾਰਾ ਦਿਨ।
ਦੇਖੋ, ਮੇਰੀ ਗੱਲ ਸੁਣੋ ਤੁਸੀਂ ਦੋਨੇ, ਠੀਕ ਹੈ? ਮੈਂ ਪਹਿਲੀ ਗੱਲ ਤਾਂ ਮੈਨੂੰ ਆਪਦੇ ਭਾਣਜਿਆਂ ਤੇ ਸ਼ਰਮ ਆਉਂਦੀ ਹੈ, ਗੋਡੇ ਗੋਡੇ ਸ਼ਰਮ ਆਉਂਦੀ ਵੀ ਕੰਜਰ ਪਤਾ ਨਹੀਂ ਇੰਨੇ ਜੋਗੇ ਹੈਗੇ ਨਹੀਂ ਹੈਗੇ, ਜਿਹੜਾ ਕੰਟਰੋਲ ਨਹੀਂ ਤੁਹਾਡੇ ਤੇ। ਗੁੱਸਾ ਨਾ ਕਰਿਓ ਮੇਰੀ ਗੱਲ ਦਾ, ਮਾਂ ਪਿਓ ਦੇ ਸੰਸਕਾਰ ਹੁੰਦੇ। ਤੁਸੀਂ ਦੋਨੇ, ਮੈਂ ਤੜਕੇ ਦਿਨ ਚੜ੍ਹਿਆ ਹਜੇ, ਮੈਂ ਤਾਂ ਕਿਹਾ ਚੱਲ ਵੀ ਵਿਹਲਾ ਸੀਗਾ ਅੱਜ, ਮੈਂ ਮੀਂਹ ਮੂੰਹ ਪਿਆ, ਮੈਂ ਮਿਲਵਾ ਭੈਣ ਨੂੰ ਜਾ ਕੇ। ਤੁਸੀਂ ਚੁੰਬੜੀਆਂ ਪਈਆਂ ਜਿਵੇਂ ਕੁੱਤੇ ਚਿੰਬੜੇ ਹੁੰਦੇ ਆ ਕਿਤੇ।
ਬੈਠ ਜੂ।
ਮੇਰੀ ਗੱਲ ਸੁਣੋ, ਕੰਮ ਨਾਲੇ ਮੈਂ ਕਰਦੀ ਆ, ਚੀਜ਼ ਵਕਤ ਲੈ ਜਾਂਦੀ। ਇਹਦੇ ਹੱਥ ਤਾਂ ਮਹਿੰਗੀ ਚੀਜ਼ ਲਿਆ ਦਿੰਦੇ ਤਾਂ ਮੈਨੂੰ ਸਸਤੀ। ਸਾਰੀ ਦਿਹਾੜੀ ਮੈਂ ਉੱਥੇ ਮੱਚਦੀ ਆ ਰਸੋਈ 'ਚ।
ਇਹਨੂੰ ਅਕਲ ਹੀ ਹੈ ਨਹੀਂ।
ਹਾਂ,
ਜੇ ਇਹਨੂੰ ਸ- ਮਹਿੰਗਾ ਸੂਟ ਲਿਆ ਕੇ ਦੇ ਕੇ ਕਹੂਗੀ ਮੇਰਾ ਤਾਂ ਸਸਤਾ। ਹੁਣ ਜਿਹਨੂੰ ਅਕਲ ਆ ਕੱਪੜੇ ਪਾਉਂਦੀ ਉਹਨੂੰ ਪਰਖ ਹੁੰਦੀ ਆ। ਜੇ ਇਹ-
ਇਹਨੂੰ ਤਾਂ ਸਤਾਰਾਂ ਸੌ ਦਾ ਇਹਨੇ ਸੂਟ ਲਿਆ ਤਾਂ ਮੈਨੂੰ ਚੱਕ ਕੇ ਸੱਤ ਸੌ ਦਾ ਲਿਆਂਦਾ ਤੇ ਸ- ਸਬਜ਼ੀਆਂ ਭਾਜੀਆਂ ਸਾਰਾ ਕੁਛ, ਸਾਰੀ ਦਿਹਾੜੀ ਰਸੋਈ 'ਚ ਮੈਂ ਮਰਾਂ।
ਸਮਾਂ ਮੇਰਾ ਸੂਟ ਸਸਤਾ ਸੀ ਤੇ ਇਹਦਾ ਮਹਿੰਗਾ ਸੀ।
ਹਾਂ,
ਇਹਨੂੰ ਅਕਲ ਨਹੀਂ, ਵਾਸਤਾ ਨਹੀਂ ਕੱਪੜੇ ਦੀ ਕੋਈ।
ਨਹੀਂ ਹੁਣ ਨਹੀਂ, ਜੇ ਤੁਹਾਡਾ ਸੂਟਾਂ ਦਾ ਰੌਲਾ, ਤੈਨੂੰ ਮਹਿੰਗਾ, ਤੈਨੂੰ ਸਸਤਾ, ਤੈਨੂੰ ਸਸਤਾ, ਤੈਨੂੰ ਮਹਿੰਗਾ, ਤੇ ਤੁਸੀਂ ਘਰੋਂ ਕੱਢ ਦਿਓਗੇ ਇਹਨੂੰ?
ਕ- ਤੇ ਇਹਨੂੰ ਪਤਾ ਨਹੀਂ ਲੱਗਦਾ ਕਿ ਅਸੀਂ ਘਰ ਨੂੰ।
ਇਹ ਫਿਰ ਸਾਨੂੰ ਆਪ ਕਿਉਂ ਨਹੀਂ ਪ੍ਰਧਾਨ ਬਣ ਕੇ ਆਪ ਜਾ ਵੜਦੀ ਆ ਖਰੀਦਣ, ਫੇਰ ਸਾਡਾ ਰੌਲਾ ਪੈਂਦਾ ਤੇ ਇਹ ਸਾਨੂੰ ਨਾਲ ਲੈ ਜਾ ਕਰੇ।
ਨਹੀਂ ਨਹੀਂ ਮਨਜੀਤ, ਤੂੰ ਵੀਰਪਾਲ, ਤੂੰ ਵੀਰਪਾਲ ਇੱਕ ਮਿੰਟ ਚੁੱਪ ਚੁੱਪ ਕਰ ਬੇਟਾ। ਮਨਜੀਤ, ਤੂੰ ਕੀ ਆਖੀ ਜਾਂਦੀ ਸੀਗੀ? ਭਰਾ ਤੇਰਾ ਕੀ?
ਨਹੀਂ ਨਹੀਂ ਭਰਾ ਨਹੀਂ, ਜਦੋਂ ਇਹ ਸਾਡੇ ਭਰਾਵਾਂ ਨੂੰ ਪੈਂਦੀ ਫਿਰ ਅਸੀਂ ਨਹੀਂ ਪੈਣਾਗਾ।
ਨਹੀਂ, ਮੈਂ ਤੁਹਾਡਾ ਕੀ ਮਾੜਾ ਕੀਤਾ ਹੈ? ਜੇ ਮੈਂ ਕਿਤੇ ਸਾਲ ਛਮਾਹੀ ਆ ਜਾਣਾ, ਸਾਡੇ ਕੋਲ ਤਾਂ ਟਾਈਮ ਹੀ ਨਹੀਂ ਹੈਗਾ। ਤੁਹਾਨੂੰ ਕੀ ਲੱਗਦਾ ਵੀ ਵੱਡੀ ਕੱਢੀ ਵੱਡੀ ਇਹ ਇਹਨੂੰ ਸਾਂਭਦਾ ਨਹੀਂ ਕੋਈ, ਸਮਝਦਾ ਨਹੀਂ ਕੋਈ ਇਹਨੂੰ?
ਜਦੋਂ ਸਾਨੂੰ ਕਹਿ ਦਿੰਦੀ ਪੇਕੇ ਜਾਵੜਾ ਪੇਕੇ ਜਾਵੜਾ, ਤੇ ਫਿਰ ਇਹ ਵੀ ਜਾ ਕੇ ਦੋ ਮਹੀਨੇ ਰਹਿ ਲਿਆ ਕਰੇ।
ਕੋਈ ਨਹੀਂ, ਮੈਂ ਲੈ ਜਾਊ ਪੇਕੇ। ਤੁਸੀਂ ਇੱਧਰ ਬੈਠੋ, ਉਹਨੂੰ ਫੋਨ ਕਰ ਵੀਰਪਾਲ, ਉਹਨਾਂ ਨੂੰ ਦੋਨਾਂ ਨੂੰ ਕਿੱਧਰ ਮਰੇ ਆ, ਉਹਨੂੰ ਫੋਨ ਕਰੋ ਦੋਨਾਂ ਨੂੰ।
ਬਹਿ ਕੇ ਬਾਈ, ਬਹਿ ਕੇ ਗੱਲ।
ਮੈਂ ਬਹਿਣਾ ਕੋਈ ਨਹੀਂ, ਫੋਨ ਕਰੋ ਦੋਨਾਂ ਨੂੰ ਮੂਰਿਆਂ ਨੂੰ।
ਮੈਂ ਪਾਣੀ ਲਿਆਉਣੀ ਕੋਈ ਨਹੀਂ।
ਨਹੀਂ ਨਹੀਂ, ਪਾਣੀ ਪਿਆ ਤਾਂ ਬਸ, ਤੁਸੀਂ ਬਹਿ ਜਾ, ਬਹਿ ਜਾ ਬੇਟਾ, ਬਹਿ ਜਾ, ਬਹਿ ਜਾ। ਫੋਨ ਕਰ ਬੈਠ ਕੇ ਉਹਨੂੰ ਦੋਨਾਂ ਨੂੰ ਸੱਦੋ ਇੱਥੇ। ਹੱਦ ਕਰਤੀ ਤੁਸੀਂ।
ਹੈਲੋ, ਘਰੇ ਆਇਓ ਜਲਦੀ, ਮਾਮਾ ਜੀ ਆਏ ਸੀ।
ਦੋਨਾਂ ਨੂੰ ਬੁਲਾ ਲਓ, ਦੋਨਾਂ ਨੂੰ। ਦੂਜਾ ਵੀ ਕਿੱਥੇ ਆ ਤੇਰੇ ਵਾਲਾ?
ਉਹ ਇਕੱਠੇ ਹੀ ਆ।
ਉਹ ਵੱਡੇ ਵੀਰੇ ਨੂੰ ਵੀ ਫੋਨ ਕਰ ਦਿਓ। ਹਾਂ, ਥੋੜਾ ਜਲਦੀ ਆ ਜਾਇਓ।
ਹੱਦ ਹੋ ਗਈ ਤੁਹਾਡੀ।
ਆਉਂਦੇ ਆ।
ਆਉਂਦੇ ਆਹ ਸੰਸਕਾਰ ਦਿੱਤੇ ਮਾਂ ਪਿਓ ਨੇ ਤੁਹਾਨੂੰ।
ਇਹ ਆਪ ਹੀ ਬੋਲਦੀ ਹੈ ਸਾਡੀ ਗੱਲ 'ਚ।
ਕੋਈ ਨਹੀਂ, ਆ ਲੈਣ ਦਿਓ ਉਹਨਾਂ ਦੇ ਆ।
ਸਾਨੂੰ ਸਾਰਾ ਦਿਨ ਮਾਮਾ ਜੀ ਟੋਕਾ ਟਕਾਈ ਟੋਕਾ ਟਕਾਈ ਕਰੀ ਜਾਂਦੀ ਆ। ਹੁਣ ਅਸੀਂ ਖਿੱਝ ਜਾਂਦੇ ਆ, ਫਿਰ ਅਸੀਂ ਵੀ ਤਾਂ ਸਾਡੇ 'ਚ ਵੀ ਜਾਨ ਆ।
ਤੇ ਫਿਰ ਖਿੱਚਣ ਦਾ ਵੀਰਪਾਲ ਇਹ ਮਤਲਬ ਹੈ ਵੀ ਤੁਸੀਂ ਲਾਹ ਲੈ ਸੁੱਟੋਗੇ ਉਹਨੂੰ? ਆਹ ਸਾਹਮਣੇ ਮਨਜੀਤ ਆਖੀ ਜਾਂਦੀ, ਮੈਂ ਮਗਰ ਖੜਾ ਸੁਣੀ ਜਾਂਦਾ ਜੇ ਮੈਂ ਆ ਜਿਹੜਾ ਸੁਣ ਲਿਆ, ਮੈਂ ਆਪਦੇ ਕੰਨਾਂ ਨਾਲ ਸੁਣ ਲਿਆ, ਆਪਦੀ ਅੱਖਾਂ ਨਾਲ ਵੇਖ ਲਿਆ ਵੀ ਤੂੰ ਤਾਂ ਮਰਦੀ ਨਹੀਂ, ਤੂੰ ਤਾਂ ਨਿਕਲਦੀ ਨਹੀਂ, ਤੂੰ ਤਾਂ ਪੇਕੇ ਨਹੀਂ ਵੜਨ ਦਿੰਦੇ ਤੈਨੂੰ, ਤੇਰਾ ਭਰਾ ਫਲਾਨਾ ਢਿਮਕਾ, ਪਤਾ ਨਹੀਂ ਕੀ ਕੁਝ ਬੋਲ ਗਈ ਇਹ।
ਉਹ ਆ ਜਾਣਗੇ ਜੀ ਆਪ, ਤੁਸੀਂ ਉਹਨਾਂ ਤੋਂ ਬੇਸ਼ੱਕ ਸੁਣ ਲਿਓ, ਇਹ ਆਪ ਵੀ ਘੱਟ ਨਹੀਂ ਹੈਗੀ।
ਮੈਂ ਕਹਿਣਾ ਇੰਨੀ ਜੋਗੇ ਉਹ ਹੋਣ ਨਾ ਤਾਂ ਤੁਹਾਡੀ ਜ਼ੁਬਾਨ ਇੰਨੀ ਬਾਹਰ ਨਿਕਲੇ ਹੀ ਨਾ।
ਮਾਮਾ ਜੀ, ਤੁਸੀਂ ਇਹਨਾਂ ਨੂੰ ਵੀ ਕਿਹੋ ਵੀ ਆਏ ਸਾਨੂੰ ਬਾਹਲੀ ਟੋਕਾ ਟਕਾਈ ਨਾ ਕਰਨ ਐ ਸਾਨੂੰ।
ਨਹੀਂ ਨਹੀਂ, ਮੈਂ ਕਹੂੰਗਾ ਸਾਰਿਆਂ ਨੂੰ, ਪਰ ਜਿਹੜੀ ਕੁੱਤੇ ਖਾਣੀ ਮੈਂ ਹੁੰਦੀ ਵੇਖ ਲਈ ਨਾ, ਵੀ ਆਹੀ ਕਹਿੰਦੇ ਹੁੰਦੇ ਆ ਵੀ ਜਦੋਂ।
ਕਿਵੇਂ ਮਾਮਾ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ,
ਸਤਿ ਸ਼੍ਰੀ ਅਕਾਲ ਮਾਮਾ ਜੀ।
ਠੀਕ ਹੈ ਮਾਮਾ?
ਸਤਿ ਸ਼੍ਰੀ ਅਕਾਲ।
ਚਾਹ ਚੁ ਪਿਆਤੀ ਮਾਮੇ ਨੂੰ?
ਆਹੋ ਪਿਆਤੀ ਆ, ਤੁਹਾਡੀ ਮਾਂ ਨੂੰ ਪਿਆਈ ਜਾਂਦੀਆਂ ਸੀਗੀਆਂ ਚਾਹ ਇਹ।
ਕਿਉਂ, ਕੀ ਹੋ ਗਿਆ ਮਾਮਾ?
ਤੁਸੀਂ ਉਜੜੇ ਰਿਹਾ ਕਰੋ ਘਰੋਂ, ਕਿੱਧਰ ਗਏ ਵੇ ਸੀ? ਭੈਣੇ ਇੱਧਰ ਹੋ, ਨੇੜੇ ਉਰੇ ਆ ਇੱਧਰ। ਤੁਸੀਂ ਕਿੱਧਰੋਂ ਆਏ ਆ ਪਹਿਲਾਂ?
ਤਾਸ਼ ਖੇਡੀ ਜਾਂਦੇ ਸੀ ਸੱਥ 'ਚ ਮਾਮਾ।
ਦੁਰ ਫਿੱਟੇ ਮੂੰਹ, ਤਾਸ਼ ਖੇਡਣ ਤੜਕੇ ਤਾਸ਼ ਖੇਡਣ।
ਉਹ ਟਾਈਮ ਪਾਸ ਨਹੀਂ ਹੁੰਦਾ ਸੀ, ਹੁਣ ਜ਼ਮੀਨ ਤਾਂ ਠੇਕੇ ਤੇ ਦਿੱਤੀ ਹੈ।
ਉਧਰ ਤਾਂ ਮਾਮਾ ਬਾਜੀ ਅੜੀ ਪਈ ਸੀਗੀ, ਅੱਧਾ ਭਾ ਕੇ ਆਏ ਆ ਉੱਥੇ।
ਆ ਬੜਾ ਪੇਚਾ ਪਿਆ ਪਿਆ ਸੀ ਸਾਡਾ।
ਸ਼ਾਬਾਸ਼ ਹੈ ਤੁਹਾਡੇ, ਤੁਹਾਡੀ ਬਾਜੀ ਅੜੀ ਪਈ ਸੀ ਤੇ ਇੱਧਰ ਸੈਂਕੜੇ ਪਏ ਤੁਹਾਡੀ ਮਾਂ ਦਾ ਗੋਡੇ ਗੋਡੇ ਹਜ਼ਾਰ ਤੜਕੇ ਦਿਨ ਚੜ੍ਹਦਾ ਲਾਈ ਜਾਂਦੀਆਂ ਤੁਹਾਡੀਆਂ। ਆਹ ਮੈਂ ਕੀ ਆਖਾਂ ਹੁਣ, ਕਿਹੜੇ ਸ਼ਬਦ ਵਰਤਾਂ ਹੁਣ?
ਮਾਮਾ ਇੰਨਾ ਤਾਂ ਨਿੱਤ ਦਾ ਕੰਮ ਆ,
ਆਹ ਤੇ ਤੁਸੀਂ ਘਰੋਂ ਨਿਕਲ ਜਾ ਕਰੋ, ਇਹਨਾਂ ਦਾ ਨਿੱਤ ਦਾ ਕੰਮ ਹੈ, ਤੁਸੀਂ ਨਿਕਲ ਜਾ ਕਰੋ, ਮਾਂ ਨਾਲ ਕੁੱਤੇ ਖਾਣੀ ਹੁੰਦੀ ਹੋਈ ਜਾਣ ਦਿਆ ਕਰੋ।
ਤੇ ਜਦੋਂ ਘਰੇ ਵੜਦੇ ਆ ਉਦੋਂ ਇਹਨਾਂ ਦਾ, ਅਸੀਂ ਤਾਂ ਟਲ ਕੇ ਜਾ ਕੇ ਉੱਥੇ ਬਹਿ ਜਾਂਦੇ ਆ।
ਨਹੀਂ ਤੁਸੀਂ ਅੱਛਾ ਬੰਦੇ ਇਸ ਵਾਸਤੇ ਹੁੰਦੇ ਆ ਵੀ ਘਰ ਵਾਲੀਆਂ ਤੁਹਾਡੀਆਂ ਜਿਹੜੀਆਂ ਹੈਗੀਆਂ, ਪਹਿਲੀ ਗੱਲ ਤਾਂ ਮੇਰੀਆਂ ਧੀਆਂ ਤੇ ਇਹਨਾਂ 'ਚ ਫਰਕ ਨਹੀਂਗਾ ਕੋਈ, ਠੀਕ ਹੈ? ਤੇ ਇਹ ਇਹਦਾ ਹਜ਼ਾਰ ਲਾਈ ਜਾਂਦੀਆਂ ਸਵੇਰੇ ਸਵੇਰੇ, ਪਤਾ ਕੀ ਜਾਂਦੀਆਂ ਸੀ?
ਇੱਥੋਂ ਨੋਟ ਜਾ, ਤੇਰੇ ਭਰਾ ਨੰਗਾ ਤੈਨੂੰ ਲੈ ਕੇ ਨੀ ਜਾਂਦੇਗੇ, ਤੂੰ ਇੱਥੋਂ ਦਫਾ ਹੋ ਜਾ, ਮਹੀਨਾ ਲਾਇਆ ਉਹਨਾਂ ਕੋਲੇ।
ਮਾਮਾ ਤੈਨੂੰ ਨਹੀਂ ਆਖਿਆ ਹੋਣਾ, ਇਹ ਤਾਂ ਭੁਲੇਖਾ ਪੈ ਗਿਆ ਉਸ ਨੂੰ।
ਅੱਛਾ ਇੱਥੇ ਭੂਤ ਪ੍ਰੇਤ ਬੈਠਾ ਸੀ ਤੁਹਾਡੀ ਮਾਂ ਦੇ ਨਾਲ ਕੋਈ, ਉਹਨੂੰ ਕਹਿੰਦੀਆਂ ਸੀਗੀਆਂ।
ਉਹ ਮਾਮਾ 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 ਮਾਮਾ, ਮੇਰੀ ਸੁਣ ਲੈ ਗੱਲ।
ਆਏ ਨਹੀਂ ਗੱਲ ਹੋਈ ਆ।
ਹਾਂ,
ਤੁਹਾਨੂੰ ਪਤਾ ਤਾਂ ਹੈਗਾ ਰੋਜ਼ ਦਾ ਇਹਨਾਂ ਦਾ ਹੀ।
ਹੈ ਤਾਂ ਸਾਡੀ ਮਾਂ, ਹੈ ਤਾਂ ਸਾਡੀ ਮਾਂ। ਇਹਦੇ 'ਚ ਵੀ ਬੱਜਾ ਬਹੁਤ ਆ ਤੇ ਬੱਜਾ ਇਹਨਾਂ 'ਚ ਵੀ ਬਹੁਤ ਆ।
ਇਹਦੇ 'ਚ ਵੱਡੀ ਵੱਜ ਹੈ, ਜਿਹੜਾ ਤੁਹਾਡੇ ਵਰਗੇ ਕਲਸ਼ਣੇ ਜੰਮਦੇ, ਵੱਡੀ ਵੱਜ ਹੈ ਇਹਦੇ ਵਿੱਚ।
ਉਹ ਨਹੀਂ ਮਾ ਮਾਮਾ ਯਾਰ,
ਜਿਹੜੀਆਂ ਉਹ ਵਿਆਹ ਲੈਂਦੀਆਂ, ਪਤਾ ਨਹੀਂ ਪਾਣੀ ਵਾਰ-ਵਾਰ ਉਹ ਤਾਂ ਆਫਰ ਗਈ ਇਹ।
ਉਹ ਵਿਆਹ ਲੈਂਦੀਆਂ ਤਾਂ ਇਹ ਇਹਦੇ 'ਚ ਵੱਜਾਂ
ਇਹ ਕਿਤੇ ਤਾ ਕਰਨ ਨਹੀਂ ਹਟਦੀ ਮਾਮਾ।
ਮਾਮਾ ਸੁਬਾ ਦੀ ਗੱਲ,
ਤੇ ਫਿਰ ਮਾਰ ਦਿਓ ਇਹਨੂੰ।
ਲੈ ਮਾਰਨਾ ਥੋੜਾ
ਮਾਮਾ ਸੁਬਾ ਦੀ ਗੱਲ ਦੱਸਾਂ, ਅੱਜ ਮੇਰੀ ਘਰ ਵਾਲੀ ਆਪਦਾ ਸੂਟ ਪ੍ਰੈਸ ਕਰਨ ਲੱਗੀ, ਮੰਮੀ ਨੇ ਨਾ ਲਾਈਟ ਕੱਟਦੀ। ਦੱਸ ਲੈ, ਐਂ ਕਰਦਾ ਹੁੰਦਾ ਕੋਈ?
ਐ ਕਲੇਸ਼ ਕਰੀ ਜਾਂਦੇ।
ਮਤਲਬ ਐ ਨਹੀਂ ਗੱਲ ਵੀ ਕੱਲੀਆਂ ਉਹੀ ਚੰਬੜ ਗਈਆਂ, ਤੁਸੀਂ ਵੀ ਮਗਰ ਪਏ ਇਹਦੇ ਵੀ।
ਨਹੀਂ ਨਹੀਂ, ਮਗਰ ਨਹੀਂ ਪਏ ਮਾਮਾ।
ਸਾਡੀ ਮਾਂ, ਅਸੀਂ ਥੋੜਾ ਮੰਗਰ ਪਏ ਮਾਮਾ
ਹਾਂ।
ਸਵਾਹ ਮਾਂ ਤੁਹਾਡੀ ਆਂਦਾ ਇਹਦੇ ਇਹਦੇ 'ਚ ਵੱਜਾਂ ਆ ਕੇ ਮਾਂ 'ਚ ਵੱਜਾਂ ਕਹਿੰਦੇ ਹੁੰਦੇ ਆ ਜਿਹੜੇ ਜੰਮੇ ਬੰਦੇ।
ਯਾਰ ਹਰ। ਉਹ ਤੇ ਮਾਮਾ ਫਿਰ ਹਟਦੀ ਨਹੀਂ ਇਹ, ਜਦੋਂ ਮੰਨ ਲਾ ਉਹ ਵੱਡੀ ਜਦੋਂ ਕੰਮ ਕਰਦੀ ਨਾ, ਮੰਗਰ ਉਹਨੇ ਕਰ ਲਏ ਕੰਮ, ਮੰਨ ਲਾ ਪੋਚਾ ਲਾ ਲਿਆ, ਮੰਗਰੀ ਇਹ ਪੋਚਾ ਲਾ ਲਿਆ, ਦੱਸੋ ਮੈਨੂੰ।
ਤੂੰ ਨਾ ਭੈਣੇ ਅਸਲ ਤੇਰੇ ਉਹ ਗੱਲਾਂ ਪੇਸ਼ ਆ ਰਹੀਆਂ ਜਿਹੜੀਆਂ ਮੈਂ ਤੈਨੂੰ ਰੋਕਿਆ ਸੀਗਾ ਜਿੱਦੇ।
ਮੇਰੀ ਤਾਂ ਕੋਈ ਗਲਤੀ ਨਹੀਂ, ਮੈਂ ਤਾਂ ਇੱਥੇ ਬੈਠੀ, ਮੈਨੂੰ ਤਾਂ ਆ ਕੇ ਦੋਵੇਂ ਜਣੀਆਂ ਚਿੰਬੜ ਜਾਂਦੀਆਂ।
ਹਾਂ, ਤੈਨੂੰ ਤਾਂ ਕੁਛ, ਤੂੰ ਤਾਂ ਕਹਿੰਦੀ ਨਹੀਂ ਕਿਸੇ ਨੂੰ।
ਛੋਟੀ ਤੂੰ ਵੀ ਬਹੁਤ ਬੋਲਦੀ ਹੈ, ਛੋਟੀ ਤੂੰ ਵੀ ਬਹੁਤ ਬੋਲਦੀ ਹੈ, ਦੱਸਦੀ ਹੈ ਮੈਨੂੰ ਸਾਰੇ ਗੱਲ ਆ।
ਮੈਂ ਮੈਂ ਤਾਂ ਇੱਥੇ ਬੈਠੀ ਸੀ,
ਛੋਟਾ ਤੂੰ ਕਹਿੰਦਾ ਨਹੀਂ ਹੁੰਦਾ ਯਾਰ ਕੁਛ ਨੂੰ ਵੀ।
ਨਹੀਂ ਬਾਈ, ਹੁਣ ਮੈਂ ਕੀ ਕਵਾਂ,
ਮੈਂ ਇਹਨਾਂ ਨੂੰ ਹਰੇਕ ਗੱਲ ਦੱਸਦੀ ਆ, ਮੈਂ ਮੇਰੀ ਅੱਜ ਕੋਈ ਗਲਤੀ ਨਹੀਂ ਸੀ।
ਅੱਜ ਇਹਦੀ ਜਮਾ ਗਲਤੀ ਨਹੀਂ ਸੀ ਬਾਈ।
ਬਾਈ ਸਹੀ ਗੱਲ ਹੈ, ਮੈਂ ਤਾਂ ਇਹਨਾਂ ਨੂੰ ਪਾਲ ਕੇ ਨਾ ਪਛਤਾਉਣੀ ਆ ਵੀ ਐਡੇ ਐਡੇ ਕਾਹ ਤੋਂ ਵਿਆਹੁਣੇ ਕਾਹਨੂੰ ਸੀਗੇ।
ਉਹ ਭੈਣੇ ਤੇਰੀ ਗਲਤੀ ਉਹਦੇ ਵਾਲੀ ਉਹਦੇ ਤੇ ਤੇਰੀ ਉਹਦੇ ਬੱਜਰ ਗਲਤੀ ਹੋਈ ਹੈ ਜਿੱਦੇ ਤੂੰ ਚੱਕ ਕੇ ਆਪਦੇ ਨਾਲ ਲੱਗੀ ਜ਼ਮੀਨ ਚੜਾਤੀ ਨਾ ਇਹਦੇ ਨਾਲ, ਉਹਦੇ ਦੇ ਦਿਮਾਗ ਖਰਾਬ, ਮੈਨੂੰ ਉਹਦੇ ਦਾ
ਹਾਂ, ਉਹ ਤੇ ਹੋ ਗਈ।
ਨਹੀਂ ਨਹੀਂ ਮਾਮਾ, ਆਏ ਨਹੀਂ ਹੈਗਾ ਮਾਮਾ, ਇਹ ਤੁਹਾਨੂੰ ਗੱਲ ਨਹੀਂ ਨਹੀਂ ਮਾਮਾ, ਇਹ ਤਾਂ
ਪਤਾ ਲੱਗਦਾ ਨਾ। ਹੋਰ ਕਿਵੇਂ ਹੈਗਾ?
ਜ਼ਮੀਨ ਅਸੀਂ ਕਿਹੜਾ ਸਿਰ ਤੇ ਧਰਨੀ ਆ।
ਇੱਜ਼ਤ ਹੀ ਬਹੁਤ ਕਰਦੇ ਆ।
ਨਹੀਂ ਸਿਰ ਤੇ ਮੈਨੂੰ ਆਏ ਦੱਸੋ ਵੀਰਪਾਲ, ਇੱਕ ਮਿੰਟ ਤੁਸੀਂ ਮਨਜੀਤ।
ਨਾਲੇ ਤਾਂ ਸਾਰੀ ਦਿਹਾੜੀ ਕੰਮ ਕਰਾਉਂਦੇ ਆ ਹੈ, ਤੇ ਨਾਲੇ ਤਾਂ ਵੀ ਮੈਨੂੰ ਵੱਡੀ ਨੂੰ
ਨਹੀਂ ਨਹੀਂ ਤੁਸੀਂ ਮੈਨੂੰ
ਚੱਲ ਚੁੱਪ ਕਰ, ਚੁੱਪ ਕਰ, ਕੋਈ ਨਹੀਂ ਮਾਮਾ ਬੈਠਾ,
ਮਾੜੀ ਕਹਿ ਦਿੰਦੇ ਆ।
ਆ ਹੁਣ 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 ਬੰਦ ਹੁੰਦੀ ਜ਼ਬਾਨ ਇਹਨਾਂ ਦੀ?
ਚੁੱਪ ਕਰ ਤੂੰ, ਚੁੱਪ ਕਰ ਤੂੰ।
ਕੋਈ ਪਤਾ ਵੱਡੇ ਛੋਟੇ ਦੀ ਸ਼ਰਮ ਹੈ ਇਹਨਾਂ ਨੂੰ?
ਮਾਮੇ ਨੂੰ ਮਾਮੇ ਨੂੰ ਰੋਟੀ ਪਾਣੀ ਦਾ ਬੰਦੋਬਸਤ ਕਰ।
ਹਾਂ ਰੋਟੀ ਤਾਂ ਖਵਾਤੀ ਆ, ਮੇਰੀ ਭੈਣ ਨੂੰ ਖਵਾਈ ਜਾਂਦੀ, ਤੁਹਾਡੀ ਮਾਂ ਨੂੰ ਖਵਾਈ ਜਾਂਦੀ ਪਰੌਂਠੇ, ਉਹ ਮੇਰੇ ਆਉਂਦੇ ਨੂੰ ਤੜਕੇ ਦਿਨ ਚੜ੍ਹਦੇ ਨੂੰ।
ਉਹ ਮਾਮਾ ਇਹਨਾਂ ਦਾ ਕਲੇਸ਼ ਤਾਂ ਹੀ ਰਹਿੰਦਾ, ਤੂੰ ਕੋਈ ਗੱਲ ਨਹੀਂ, ਐਵੇਂ ਨਾ।
ਅੱਛਾ ਤੇ ਅਸੀਂ ਨਾ ਆਇਆ ਕਰੀਏ ਫਿਰ ਅਸੀਂ?
ਉਹ ਨਹੀਂ ਮਾਮਾ, ਐ ਥੋੜੋ ਆਣੇ ਆ
ਨਹੀਂ ਨਹੀਂ ਵੀ ਤੁਸੀਂ ਜਿਹੜੇ ਜੰਮ ਕੇ ਇਹਨੇ ਸੋਚਿਆ ਨਾ ਵੀ ਪੁੱਤ ਪਤਾ ਨਹੀਂ ਪੰਘੂੜੇ ਚੜਾਉਣਗੇ, ਤੁਸੀਂ ਜਿਉਂਦੇ ਮਰ ਗਏ ਤੇ ਅਸੀਂ ਨਾ ਆਇਆ ਕਰੀਏ ਤੇ ਇਹ ਮਰ ਜੂਗੀ ਐ ਭੁੱਖੀ ਫਿਰ ਇਹ ਉਹਨਾਂ ਉਹਨਾਂ ਦੇ ਮਿਹਣੇ ਲੈ ਲੈ ਮਰ ਜੂਗੀ ਇਹ ਵੀ ਤੇਰੇ ਪੇਕੇ ਨਹੀਂ ਵੜਦੇ।
ਨਹੀਂ ਮਾਮਾ, ਮਰਨ ਦੀ ਗੱਲ ਨਹੀਂ ਗੀ। ਹੁਣ ਮੰਮੀ ਤੂੰ ਦੱਸ, ਸੁਬਾਹ ਤੈਨੂੰ ਉੱਠਣ ਸਾਰ ਚੰਗਾ ਦੁੱਧ ਦਾ ਗਲਾਸ ਮਿਲਦਾ ਕਿ ਨਹੀਂ ਮਿਲਦਾ? ਦੱਸ ਦੇ ਮਾਮੇ ਨੂੰ।
ਹਾਂ, ਮੈਨੂੰ ਨਿੱਤੀ ਪੀ ਕੇ ਜੇ ਪੈਂਦੀ ਹੈ, ਮੈਂ ਤਾਂ ਕੋਈ ਅੰਤ ਹੀ ਨਹੀਂ।
ਨਾ ਨਾ ਫਿਰ ਨਹੀਂ
ਮੇਰੀ
ਅਸੀਂ ਤਾਂ
ਨਹੀਂ
ਗੱਲ ਸੁਣ ਲੈ, ਜਦ ਤੁਹਾਡੀਆਂ ਛੱਤਾਂ ਪੂਰ ਗਏ ਉਦੋਂ ਤਾਂ ਇਹ ਚੰਗੇ ਸੀ, ਅੱਜ ਇਹ ਵੀ ਨੰਗ ਹੋ ਗਏ ਤੇ ਮੈਂ ਵੀ ਮਾੜੀ ਹੋ ਗਈ,
ਅਸੀਂ ਤਾਂ ਮਾਮਾ ਚਾਹ ਪੀ ਲੈਨੇ ਆ।
ਨਾ ਨਾ ਜੇ ਦੁੱਧ ਦਾ ਗਲਾਸ ਦਿੰਨੇ ਆਸਾਨ ਕਰਦੇ ਆ।
ਸਾਰੇ ਹੀ ਹੋ ਗਏ।
ਯਾਰ, ਆਸਾਨ ਵਾਲੀ ਮਾਮਾ ਕਿਹੜੀ ਗੱਲ।
ਇੱਕ ਗੱਲ ਦਾ ਧਿਆਨ ਰੱਖਿਓ ਹਰਵਿੰਦਰ, ਮੇਰੀ ਗੱਲ ਸੁਣ ਲਓ ਤੁਸੀਂ ਪੰਜਾਬੀ 'ਚ ਵੀ ਜੇ ਇਹ ਆਪਦੇ ਨਾਲ ਲੱਗੀ ਜ਼ਮੀਨ ਤੁਹਾਡੇ ਨਾਲ ਕਰਾ ਸਕਦੀ ਹੈ ਨਾ ਤੇ ਕਾਇਦੇ ਕਾਨੂੰਨ ਤੁਸੀਂ ਜਾਣਦੇ, ਮੈਨੂੰ ਬਹੁਤ ਆਉਂਦੇ, ਮੈਂ ਮਹੀਨੇ ਦੇ ਵਿੱਚ ਉਨੱਤੀ ਦਿਨ ਕਚਹਿਰੀਆਂ 'ਚ ਹੀ ਹੁੰਨਾ ਲੋਕਾਂ ਦੇ ਨਾਲ।
ਨਹੀਂ ਮਾਮਾ, ਜ਼ਮੀਨ ਦੀ ਗੱਲ ਨਹੀਂ, ਸਾਨੂੰ ਜ਼ਮੀਨ ਦਾ ਨਹੀਂ ਲਾਲਚ, ਸਾਡੀ ਮਾਂ ਹੋ, ਅਸੀਂ ਤਾਂ ਮਾਂ ਨੂੰ ਦੁੱਧ ਦਿੰਨੇ ਆ।
ਅੱਛਾ ਮਾਂ ਨੂੰ ਦੁੱਧ ਦਿੰਦੇ ਆ ਤੇ ਇਹਨੇ ਕੀ ਸੋਚ ਕੇ ਆਖਿਆ ਵੀ ਇਹਦੇ ਵੀ ਲੱਛਣ ਹੋਏ, ਇਹਦੇ 'ਚ ਵੀ ਇਹਦੀਆਂ ਵੀ ਗਲਤੀਆਂ ਕੀ ਆਖਿਆ ਸੀ?
ਹਾਂ।
ਉਹ ਮਾਮਾ ਉਹ
ਨਹੀਂ ਬਾਈ ਦੀ ਕਈ ਵਾਰੀ ਨਾ ਜ਼ਬਾਨ ਐ ਹੋ ਜਾਂਦੀ ਆ ਉੱਪਰ ਨੀਚੇ, ਪਰ ਨਹੀਂ ਬਾਈ ਦੇ-
ਉਹਨਾਂ ਦੀ ਵੀ ਜ਼ਬਾਨ ਉਹੀ ਹੋ ਜਾਂਦੀ ਹੋਊ ਜਿਹੜੀਆਂ ਤੜਕੇ ਕੁੱਤਿਆਂ ਵਾਂਗੂ ਚੁੰਬੜੀਆਂ ਪਈਆਂ ਸੀਗੀਆਂ ਨੂੰ।
ਨਹੀਂ ਨਹੀਂ ਮਾਮਾ, ਉਹ ਤਾਂ ਵਿਚਾਰੀਆਂ ਰਸੋਈ 'ਚ ਥੱਕੀਆਂ ਪਈਆਂ ਸੀਗੀਆਂ ਸੁਬਾਹ ਤਾਂ ਮੈਂ ਦੇਖਿਆ।
ਅੱਛਾ ਤੜਕੇ ਥੱਕ ਵੀ ਗਈਆਂ, ਜ਼ਮੀਨ ਤੁਹਾਡੀ ਠੇਕੇ ਤੇ, ਤੁਸੀਂ ਸੱਥ 'ਚ ਤਾਸ਼ ਖੇਡਣ ਤੇ ਤੇ ਉਹ ਰਸੋਈ ਦਾ ਕੰਮ ਕਰਦੀਆਂ ਤੇ ਆਹ ਗਿੱਠ ਥਾਂ 'ਚ ਪੋਚੇ ਲਾਉਂਦੀਆਂ, ਥੱਕ ਗਈਆਂ ਉਹ।
ਹਾਂ।
ਲੱਤਾਂ ਲੁੱਤਾਂ ਮੰਡਦਿਆ ਕਰੋ ਉਹਨਾਂ ਦੀਆਂ।
ਮ- ਮਾਮਾ ਕੱਲ ਉਹ ਉਹਨਾਂ
ਵੇਖ ਲੈ, ਪੁਲ ਬੰਨਣ ਨੂੰ ਉਹ ਆ ਗਿਆ ਵੇਲਾ,
ਕੌਣ ਆ ਗਿਆ ਪੁਲ ਬੰਨਣ ਨੂੰ?
ਤੁਸੀਂ ਵੀ ਪੁਲ ਬੰਨਣ ਨੂੰ ਆ ਗਏ।
ਮੈਂ ਮੈਂ ਲੈ ਜਾਣਾ, ਮੈਂ ਲੈ ਜਾਣਾ ਨਾਲ।
ਉਹ ਨਹੀਂ ਮਾਮਾ ਯਾਰ,
ਮੇਰੀ ਗੱਲ ਸੁਣ ਲੈ ਮਨਜੀਤ, ਇੱਕ ਮਿੰਟ ਚੁੱਪ ਕਰ ਤੂੰ। ਮੈਂ ਵੇਖ ਲਿਆ ਤੂੰ ਕਿੰਨੀ ਕਰਤੂਤ ਦਾ ਮਾਲਕ ਹੈ ਜਿਹੜਾ ਮਾਂ ਨੂੰ ਆਖੀ ਜਾਂਦਾ ਵੀ ਇਹਦੀਆਂ ਆਦਤਾਂ ਮਾੜੀਆਂ। ਜਦੋਂ ਇੰਨਾ ਕੁਝ ਬੰਦਾ ਆਪਦੇ ਕੰਨੀ ਸੁਣ ਲੇ ਨਾ ਵੀ ਕੀ ਕੁੱਤੇ ਖਾਣੀ ਹੋਈ ਜਾਂਦੀ ਹੈ, ਮੈਂ ਤਾਂ ਉਸ ਦਿਨ ਨੂੰ ਪਛਤਾਉਣਾ ਜਿੱਦੇ ਤੁਹਾਡੇ ਨਾਂ ਜਿਹੜੀ ਜ਼ਮੀਨ ਕਰਾਤੀ ਇਹਨਾਂ ਨੇ, ਉਹ ਅਸਲ ਤੁਸੀਂ ਛਾਲਾਂ ਉਸ ਸਿਰ ਤੇ ਉਦੋਂ ਪਹਿਲਾਂ ਕਿਵੇਂ ਇਹ ਚੰਗੀ ਰੋਟੀ ਖਵਾਉਂਦੀਆਂ ਹੁੰਦੀਆਂ ਸੀਗੀਆਂ ਨੂੰ।
ਉਹ ਮਾਮਾ ਹੁਣ
ਮੰਮਾ
ਰੋਟੀ ਅਸੀਂ ਹੁਣ ਵੀ ਨਹੀਂ ਮਾਮਾ ਮਾੜੀ ਖਵਾਉਂਦੇ।
ਵੀ ਰੋਟੀ ਦਿੰਦੀਆਂ ਹੀ ਆ ਮਾਮਾ, ਇਹ ਕਿਹੜੀ ਗੱਲ ਆ, ਰੋਟੀ ਦਿੰਦੀਆਂ।
ਨਹੀਂ, ਆਹ ਤਾਂ ਜਿਹੜੀ ਤੁਸੀਂ ਹੁਣ ਵੀਰਪਾਲ ਦੇਖ ਲਿਆ ਜਿਹੜੀ ਖਵਾਈ ਜਾਂਦੀਆਂ ਸੀਗੀਆਂ ਤੁਸੀਂ,
ਮੰਮੀ ਕੱਲ
ਇਹ ਟੋਕਾ ਟਕਾਈ ਕਰਦੇ ਆ ਜੀ।
ਕੌਣ ਟੋਕੜ ਗਈ ਕਰਦੇ ਆ?
ਸਾਨੂੰ ਹਰੇਕ ਕੰਮ ਚ ਆਏ ਨਹੀਂ ਕੀਤਾ, ਸਹੀ ਨਹੀਂ ਲਾਇਆ, ਦਾਗ ਪਏ ਆ, ਪੋਚਾ ਨਹੀਂ ਸਹੀ ਆ, ਆਈ ਕਹੀ ਜਾਂਦੇ।
ਨਾ ਮੈਨੂੰ ਇੱਕ ਗੱਲ ਦੱਸੋ ਵੀ ਤੁਹਾਡੀ ਮਾਂ ਨੇ ਕਦੇ, ਤੇਰੀ ਨੇ ਕਦੇ, ਦੀ ਮਨਜੀਤ ਦੀ ਨੇ ਵਿਆਹੀਆਂ ਜਾਣ ਤੋਂ ਪਹਿਲਾਂ ਮਾਂ ਨੇ ਕਦੇ ਟੋਕਿਆ ਨਹੀਂ ਸੀ ਤੁਹਾਨੂੰ?
ਨਹੀਂ ਟੋਕਿਆ ਕਿੱਥੇ ਮਾਵਾਂ ਐ ਟੋਕਦੀਆਂ।
ਬਸ ਫਿਰ ਇੱਥੋਂ ਇੱਥੋਂ ਖਰਾਬੀ ਇੱਥੋਂ ਹੀ ਖਰਾਬੀ ਹੋਈ ਹੈ ਵੀ ਮਾਂ ਨੇ ਟੋਕਿਆ ਹੁੰਦਾ ਨਾ, ਦੱਸਿਆ ਹੁੰਦਾ ਵੀ ਚੁੱਲ੍ਹਾ ਚੌਂਕਾ ਐ ਕਰੀਦਾ।
ਇਹ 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 ਚੀਜ਼ਾਂ ਸੱਸਾਂ ਹੀ ਕਰ ਸਕਦੀਆਂ, ਨਹੀਂ ਕਰਦੀਆਂ।
ਇਹ ਸਿਆਣੀ ਐ, ਇਹਨੂੰ ਪੁੱਛ ਕੇ ਕਰ ਲਿਆ ਕਰੋ, ਜੇ ਦੱਸ ਦਿਓ ਕੋਈ ਤੇ ਮਾੜੀ ਗੱਲ ਹੈ। ਹੁਣ ਮਾੜੀ ਲੱਗਣ ਲੱਗ ਪਈ ਇਹ।
ਚਲ ਕੋਈ ਨਹੀਂ ਮਾਮਾ। ਉਹ ਮਾਮਾ ਉਹ ਵੀ ਤੇਰੀਆਂ ਧੀਆਂ।
ਸਾਰੇ ਸਿਆਪੇ, ਗੱਲ ਸੁਣ ਲੈ ਮੇਰੀ ਯਾਰ ਰਾਜੇ, ਗੱਲ ਸੁਣ ਲੈ, ਸਾਰੇ ਸਿਆਪੇ ਜਿਹੜੇ ਨਾ ਜਿਹੜੇ ਛੇ ਸੱਤ ਮਹੀਨੇ ਜ਼ਮੀਨ ਨਾ ਕਰਾਈ ਨੂੰ ਹੋ ਗਏ। ਮੈਂ ਵੀ ਤਾਂ ਹੀ ਆਇਆ ਸੀਗਾ, ਮੈਂ ਕਿਹਾ ਕੁਦਰਤੀ ਮੈਂ ਚੁੱਪ ਚਪੀਤਾ ਇੱਕ ਵਾਰੀ ਜਾਣਾ ਵੇਹਣਾ ਜਾ ਕੇ, ਮੀਂਹ ਮੂੰਹ ਪਿਆ, ਕੋਈ ਗੱਲ ਨਹੀਂ ਇੱਕ ਦਿਨ ਗੇੜਾ। ਮੈਂ ਤਾਂ ਸੋਚਿਆ ਮੈਂ ਕਿਹਾ ਰਾਤ ਲਾ ਕੇ ਆਉਂਗਾ ਮੈਂ ਆਰਾਮ ਨਾਲ, ਨਾਲੇ ਤਾਂ ਭਾਣਜਿਆਂ ਨਾਲ ਗੱਲਾਂ ਮਾਰੂੰਗਾ, ਨਾਲੇ ਭੈਣ ਨਾਲ, ਨਾਲੇ ਭਾਣਜ ਨੂੰ ਨਾਲ, ਤੇ ਭਾਣਜ ਨੂੰ ਹਾਂ ਪੰਘੂੜੇ ਚੜਾਈ ਜਾਂਦੇ ਮੇਰੀ ਭੈਣ ਨੂੰ ਇੱਥੇ।
ਮੰਮੀ ਤੂੰ ਵੀ ਕੁਝ ਬੋਲ, ਸਾਡੀ ਕੀ ਗਲਤੀ ਆ?
ਬੋਲਣ ਜੋਗੀ ਛੱਡੀ ਨਹੀਂ, ਬੋਲਣ ਜੋਗੀ ਛੱਡੀ ਨਹੀਂ ਉਹ ਤੁਹਾਡੀਆਂ ਪਟਰਾਣੀਆਂ ਨੇ।
ਨਹੀਂ ਮਾਮਾ, ਇਹ ਤਾਂ ਬੋਲਦੀਆਂ ਹੀ ਨਹੀਂ। ਇਹ ਤਾਂ ਬ- ਇਹ ਤਾਂ ਥੋ- ਤੁਹਾਨੂੰ ਲੱਗਦਾ ਤੁਹਾਡੇ ਐਂ ਤੋਂ ਆਪਸ ਵਿੱਚ ਲੜੀ ਜਾਂਦੀਆਂ ਸੀ, ਇਹ ਤਾਂ ਊਂ ਨਹੀਂ ਇਹਨੂੰ ਕੁਛ ਕਹਿੰਦੀਆਂ।
ਮੈਂ ਤਾਂ ਕਹਿੰਦਾ ਵੀ ਤੁਹਾਡੇ ਵਰਗੇ ਸੱਤ ਪੁੱਤ ਜੰਮਣ ਨਾਲੋਂ ਨਾ ਇੱਕ ਧੀ ਜੰਮੀ ਹੋਵੇ ਅੰਨੀ ਕਾਣੀ ਤੇ ਲੱਖ ਗੁਣੇ ਚੰਗੀ ਹੈ। ਅਸਲ ਸਹੀ ਹੈ ਗੱਲ ਇਹ ਵੀ ਫਿਕਰ ਜਿਹੜਾ
ਮੇਰੇ ਵਾਲੀ ਮੇਰੇ ਵਾਲੀ ਨਹੀਂ ਮਾਮਾ, ਮਾਮਾ ਮੰਮੀ ਮੂਹਰੇ ਬੋਲੀ ਗਈ।
ਤੇ ਫਿਰ ਮੇਰੇ ਵਾਲੀ ਬੋਲਦੀ ਆ, ਕਮਾਲ ਕਰੀ ਜਾਂਦਾ ਤੂੰ ਯਾਰ,
ਨਹੀਂ ਬਾਈ, ਨਹੀਂ
ਹਾਂ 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 ਹੁਣ ਹੁਣ ਤੁਸੀਂ ਆਪਸ ਦੇ ਵਿੱਚ ਉਲਝ ਜਾਓ ਵੀ ਮੈਂ ਨਹੀਂ ਨਹੀਂ ਵੀ ਮੇਰੀ ਨਾ ਸੁਣਨੀ ਪੈ ਜੇ, ਆਪਸ ਦੇ ਵਿੱਚ ਕਲੇਸ਼ ਪਾ ਕੇ ਬਹਿ ਜਾਓ, ਇੱਕ ਵਾਰੀ ਜਾਣ ਕੇ ਤੁਸੀਂ ਡਰਾਮਾ ਕਰਨ ਬਹਿ ਜਾਓ।
ਆਇਆ ਫਿਰ ਛੋਟਿਆਂ ਉਹੀ ਗੱਲਾਂ ਕਰੀ ਜਾਂਦਾ। ਉਹ ਨਹੀਂ ਯਾਰ ਮਾਮਾ, ਫਿਰ ਉਹੀ ਗੱਲ।
ਨਹੀਂ ਮਾਮਾ, ਅਸੀਂ ਨਹੀਂ ਮੰਮੀ ਦੀ ਗੱਲ ਟਾਲੀ ਕਦੇ।
ਮਨਜੀਤ ਕਾਹਦਾ ਰੌਲਾ ਸੀਗਾ ਮੈਨੂੰ ਦੋ ਮਿੰਟਾਂ 'ਚ ਦੱਸ ਦਿਓ, ਠੀਕ ਹੈ? ਨਿਬੜ ਗਿਆ ਕੰਮ, ਮੈਨੂੰ ਪਤਾ ਲੱਗ ਗਿਆ।
ਮੈਂ ਤਾਂ ਇਹਨਾਂ ਨਾਲ ਬੋਲਦੀ ਸੀਗੀ, ਮੈਂ ਐਸੀ ਲੜੀ।
ਕਿਹਦੇ ਨਾਲ ਬੋਲਦੀ ਸੀ ਤੂੰ? ਇਹਨੂੰ ਤੂੰ ਇਹਨੂੰ ਆਖੀ ਜਾਂਦੀ ਸੀਗੀ ਭੈਣ ਨੂੰ ਵੀ ਤੇਰਾ ਭਰਾ ਨਹੀਂ ਵੜਦਾ, ਤੂੰ ਪੇਕੀ ਨਹੀਂ ਮਰਦੀ, ਤੂੰ ਮਹੀਨਾ ਨਹੀਂ ਲੋਕਾਂ ਦੀਆਂ ਬੁੜੀਆਂ ਲਾ ਕੇ, ਤੂੰ ਆਖੀ ਜਾਂਦੀ ਸੀ ਇਹ ਗੱਲ।
ਇਹ ਮੈਨੂੰ ਕਹੇ, ਸਾਨੂੰ ਕਹਿ ਦਿੰਦੀ ਵੀ ਤੁਹਾਨੂੰ ਪੇਕੇ ਨਹੀਂ
ਪਹਿਲਾਂ ਸਾਨੂੰ ਕਿਹਾ, ਕਹਿੰਦੀ
ਅੱਛਾ
ਚੱਲਦੇ।
ਕਹਿੰਦੀ ਦਸ ਦਸ ਲੱਖ ਲਾ ਕੇ ਅਸੀਂ ਵਿਆਹ ਕਰੇ ਆ, ਤੇ ਮੈਂ ਕਿਹਾ ਤੁਸੀਂ ਘਰ ਨਹੀਂ ਭਰਿਆ। ਪਹਿਲਾਂ ਇਹਨਾਂ ਨੇ ਸਾਨੂੰ ਕਿਹਾ।
ਨਾ ਤਾਂ ਵੀਰਪਾਲ ਐਂ ਦੱਸ,
ਪੇਕਿਆਂ ਦੀ ਗੱਲ ਇਹ ਛੇੜਦੀ ਪਹਿਲਾਂ, ਅਸੀਂ ਨਹੀਂ ਛੇੜਦੀਆਂ।
ਅਸੀਂ ਨਹੀਂ ਪੇਕੇ ਫੜੇ ਕਦੇ,
ਨਹੀਂ ਨਹੀਂ ਜਦੋਂ ਜਦੋਂ ਐਸ ਉਮਰ ਦੇ ਵਿੱਚ ਤੁਸੀਂ ਉਹਨੂੰ ਕੁੱਤੇ ਲਾਓਗੇ, ਤੁਸੀਂ ਤਲੋਗੇ ਉਹਨੂੰ, ਤੇ ਤੁਹਾਨੂੰ ਕੀ ਲੱਗਦਾ ਤੁਹਾਨੂੰ ਜਵਾਬ ਹੀ ਨਾ ਦੇਵੇ ਮੂਹਰੋਂ ਉਹ?
ਪਰ ਅਸੀਂ ਪੇਕੇ ਤਾਂ ਨਹੀਂ ਫੜਦੇ, ਅਸੀਂ ਆਪਦਾ ਘਰੇ ਘਰੇ ਲੜਦੀਆਂ, ਇਹ ਪੇਕਿਆਂ ਨੂੰ ਪੈਂਦੀ ਆ।
ਫਿਰ ਮੈਨੂੰ ਫਿਰ ਮੈਨੂੰ ਐਂ ਦੱਸ ਦਿਓ ਵੀ ਤੁਹਾਨੂੰ ਚਾਰ ਚਾਰ ਪੰਜ ਪੰਜ ਸਾਲ ਹੋ ਗਏ ਵਿਆਹੀਆਂ ਨੂੰ, ਠੀਕ ਹੈ? ਜਿੰਨਾ ਚਿਰ ਜ਼ਮੀਨ ਨਹੀਂ ਤੁਹਾਡੇ ਨਾਂ ਕਰਾਈ ਇਹਨੇ, ਉਹਨਾਂ ਚਿਰ ਕਿਵੇਂ ਤਕੜੇ ਵਰਗੀਆਂ ਸੀਗੀਆਂ ਤੁਸੀਂ?
ਉਹ ਸ਼ੁਰੂ ਚ ਸਾਨੂੰ ਇਹਨਾਂ ਦਾ ਅਸਲ 'ਚ ਪਤਾ ਹੀ ਨਹੀਂ ਸੀਗਾ।
ਹਾਂ, ਜਦੋਂ ਮਤਲਬ ਕੱਢ ਲਿਆ, ਪੰਜ ਸੱਤ ਕਿੱਲੇ ਜ਼ਮੀਨ ਤੁਹਾਡੇ ਨਾਲ ਲਵਾਤੀ, ਹੁਣ ਤੁਹਾਨੂੰ ਪਤਾ ਲੱਗ ਗਿਆ ਵੀ ਹੁਣ ਇਹ ਤੋਂ ਬੁੜੀ ਤੋਂ ਕੀ ਲੈਣਾ, ਮਾਰੋ ਧੱਕੇ ਕੱਢੋ ਜੇ ਨਿਕਲਦੀ ਹੈ ਤਾਂ ਰੋਟੀ ਦੇਣੀ ਔਖੀ।
ਮਾਮਾ ਜੀ, ਮਾਮਾ ਜੀ ਮੇਰੀ ਸੁਣੋ ਗੱਲ, ਕੋਈ ਨਹੀਂ ਸਮਝਾਉਂਦੇ ਅਸੀਂ ਇਹਨਾਂ ਨੂੰ, ਸਮਝਾ ਤੁਸੀਂ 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 ਬੋਲਿਆ ਨਾ ਕਰੋ।
ਕੀ ਤੁਸੀਂ ਸਮਝਾਓ ਨਾ ਸਮਝਾਓ, ਤੁਸੀਂ ਤਾਂ ਹੱਦ ਹੀ ਕਰਤੀ ਯਾਰ, ਮਾੜਾ ਮੋਟਾ ਤਾਂ ਕੋਈ ਤੁਸੀਂ ਨਾ ਜਮਾ। ਮੈਂ ਗੁੱਸਾ ਨਾ ਕਰਿਓ ਕੁੜੀਓ ਮੇਰੀ ਗੱਲ ਦਾ, ਠੀਕ ਹੈ? ਮੈਂ ਤੁਹਾਨੂੰ ਅੱਜ ਤੱਕ ਧੀਆਂ ਦੇ ਬਰਾਬਰ ਸਮਝਿਆ, ਜਿਹੜੇ ਅੱਜ ਤੁਸੀਂ ਕੁੱਤੇ ਖਾਣੀ ਮੇਰੇ ਨਾ ਕਰਦੀਆਂ ਇਹਦੇ ਨਾਲ ਭੈਣ ਨਾਲ ਤੁਸੀਂ ਜਮਾ।
ਚੱਲ ਛੱਡ ਮਾਮਾ।
ਯਾਰ ਮੇਰੀ ਗੱਲ ਸੁਣ ਲਓ, ਉਹ ਮੈਂ ਰੱਜਿਆ ਤੁਹਾਡੇ ਠੰਡੇ ਤੋਂ ਯਾਰ, ਰੱਜਿਆ ਤੁਹਾਡੇ
ਵੀਰਪਾਲ ਠੰਡਾ ਲੈ ਕੇ ਆ ਮਾਮੇ ਵਾਸਤੇ।
ਉਹ ਕੋਈ ਨਹੀਂ, ਜਾ ਤੂੰ ਲਿਆ ਸ਼ੇਕ ਬਣਾ ਕੇ ਲਿਆ ਮਾਮੇ ਨੂੰ, ਸ਼ੇਕ ਬਣਾ ਕੇ ਲਿਆ, ਨਾਲੇ ਮਾਤਾ ਨਾਲ ਵੀ ਸ਼ਾਮ
ਠੰਡੇ ਤੋਂ। ਅੱਛਾ ਮਾਮੇ ਹੱਥੇ ਸ਼ੇਖ, ਮਾਮੇ ਹੱਥੇ ਬੈਠੀ ਰਹਿ, ਬੈਠੀ ਰਹਿ ਮਨਜੀਤ, ਬੈਠੀ ਰਹਿ, ਕੁਝ ਨਹੀਂ ਕਹਿਣਾ
ਮਾਮਾ ਕੋਈ ਨਹੀਂ,
ਨੂੰ ਪੈਗ ਸ਼ੈਗ ਲਾਵਾਂਗੇ ਮਾਮਾ ਯਾਰ, ਕੋਈ ਨਹੀਂ
ਯਾਰ। ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਲਓ, ਤੁਹਾਨੂੰ ਪਤਾ ਨਾ ਮੈਂ ਸਾਰਾ ਪਿੰਡ ਦਾ ਕੋਰਟ ਕਚਹਿਰੀ ਮੈਨੂੰ ਇਸੇ ਕਰਕੇ ਲੈ ਕੇ ਤੁਰਿਆ ਫਿਰਦਾ ਰਹਿੰਦਾ ਵੀ ਅਗਲਾ ਕਹਿੰਦਾ ਵੀ ਗੱਲ ਜਿਹੜੀ ਮੂੰਹ ਤੇ ਚਾਹੇ ਜੋ ਮਰਜ਼ੀ ਬੈਠੋ ਕਹਿਣ ਲੱਗਾ ਮੈਂ ਮਿੰਟ ਨਹੀਂ ਲਾਉਂਦਾਗਾ।
ਮੁਰਗਾ ਬਣਾਵਾਂਗੇ ਮਾਮਾ, ਕੋਈ ਨਾ ਸ਼ਾਮ ਨੂੰ।
ਗੁੱਸਾ ਲੱਗਦਾ ਤਾਂ ਲੱਗੇ ਤੁਹਾਨੂੰ, ਅੱਜ ਤੋਂ ਬਾਅਦ ਮੈਨੂੰ ਪਤਾ ਨਾ ਤੁਸੀਂ ਸਾਡੇ ਪੈਰ ਪਾਉਣਾ ਨਾ ਅਸੀਂ ਤੁਹਾਡੇ ਪਾਉਣਾ ਆ ਕੇ। ਤੁਸੀਂ ਲੱਗੇ ਜਨਾਨੀਆਂ ਦੇ ਥੱਲੇ, ਇੰਨੀ ਛੇਤੀ ਕੜਾਹ ਵੀ ਨਹੀਂ ਥੱਲੇ ਲੱਗਦਾ ਜਿੰਨੀ ਛੇਤੀ
ਨਹੀਂ ਮਾਮਾ, ਐਡੀ ਵੀ ਨਹੀਂ ਗੱਲ।
ਯਾਰ। ਮਾਮਾ
ਚਾਰ ਪੰਜ ਸਾਲਾਂ 'ਚ ਯਾਰ ਤੁਸੀਂ ਬੰਦਿਆਂ ਤੋਂ ਮੂਰੇ ਬਣ ਗਏ ਯਾਰ ਜਨਾਨੀਆਂ ਸਾਹਮਣੇ, ਤੁਹਾਨੂੰ ਮਾਂ ਦੀ ਕਦਰ ਹੀ ਨਹੀਂਗੀ ਭੈਣੇ।
ਜੇ ਕੋਈ ਲੀੜਾ ਕੱਪੜਾ ਚੱਕਣਾ ਚੱਕ ਲੈਣੀ, ਕੋਈ ਲੋੜ ਨਹੀਂ। ਚੱਲ ਮੇਰੀ ਗੱਲ ਸੁਣ ਲਓ ਓਏ, ਜਿਹੜੀ ਛੇ ਸੱਤ ਕਿੱਲੇ ਨਾ ਕਰਾਈ ਹੈ ਨਾ, ਤੁਹਾਨੂੰ ਮੈਂ ਐ ਲਵਾ ਕੇ ਵਿਖਾਊਂਗਾ, ਕੋਰਟ ਕਚਹਿਰੀਆਂ ਨਾਲ ਹੀ ਵਾਹ ਹੈ ਮੇਰਾ, ਠੀਕ ਹੈ?
ਉਹ ਨਹੀਂ ਮਾਮਾ, ਮੈਂ ਉਹ ਮਾਮਾ, ਉਹ ਮਾਮਾ ਗੱਲ, ਉਹ ਮਾਮਾ, ਉਹ
ਨਹੀਂ ਨਹੀਂ ਕੋਈ ਤੂੰ ਬਹਿ ਜਾ,
ਮੰਮੀ
ਮਾਮਾ, ਉਹ
ਤੁਸੀਂ ਬੈਠੋ ਟਿਕ ਕੇ। ਚੱਲ
ਤੂੰ ਹੀ ਕਹਿ
ਮਾਮਾ,
ਭੈਣੇ
ਮੰਮੀ ਮਾਮੇ ਨੂੰ ਕੁਛ।
ਚੱਲ ਕੋਈ ਨਾ
ਉਹ ਮਾਮਾ ਗੱਲ ਤਾਂ ਸੁਣਾ।
ਤੁਸੀਂ ਬਸ।
ਵੀਰ ਜੀ, ਹੁਣ ਨਹੀਂ ਕਹਿੰਦੇ ਕੁਛ।
ਨਾ ਨਾ ਵੀਰ ਜੀ
ਮਾਮਾ, ਇਦੋਂ ਮੁੜ ਕੇ ਨਹੀਂ ਗਲਤੀ ਹੁੰਦੀ। ਉਹ ਮਾਮਾ, ਕੋਈ ਗੱਲ ਨਹੀਂ, ਤੇਰੀਆਂ ਜੁੱਤੀਆਂ ਸਾਡਾ ਸਰ।
ਯਾਰ ਮੈਂ ਅੱਖੀਂ ਵੇਖ
ਨਹੀਂ ਨਹੀਂ, ਇਦੋਂ ਮੁੜ ਕੇ ਮਾਮਾ।
ਨਹੀਂ ਮਾਮਾ, ਹੁਣ ਨਹੀਂ ਅਸੀਂ
ਲਿਆ
ਉਹ ਨਹੀਂ ਮਾਮਾ,
ਕੁਛ ਵੀ
ਮਨਜੀਤ, ਮੈਂ ਅੱਖੀਂ ਵੇਖ ਲਿਆ
ਉਹ ਨਹੀਂ,
ਨਹੀਂ ਜਾਣਾ ਨਹੀਂ।
ਬੇਟਾ ਸਭ ਕੁਝ।
ਉਹ ਨਹੀਂ ਮਾਮਾ,
ਨਾ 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 ਬਿਲਕੁਲ, ਚੱਲ ਭੈਣੇ ਚੱਲ,
ਨਹੀਂ ਨਹੀਂ, ਹੁਣ ਨਹੀਂ ਨਹੀਂ ਕੁਛ ਆਂਦਾ, ਤੁਸੀਂ ਬੈਠੋ ਤਾਂ ਸਹੀ,
ਉਹ ਮਾਂ,
ਬਿਲਕੁਲ।
ਬੈਠੋ ਤਾਂ ਸਹੀ।
ਉਹ ਨਹੀਂ ਨਹੀਂ, ਉਹ ਨਹੀਂ, ਉਹ ਮਾਮਾ, ਮੰਨਾ ਮਾਮਾ, ਉਹ ਨਹੀਂ ਮਾਮਾ,
ਆਜੋ ਤੁਸੀਂ ਵੀ ਕਹਿ ਦੋ, ਪਿੱਛੇ ਹੁਣ ਫਿਰਦੇ ਹੋ ਤਾਂ ਲੜਾਕਾਂ ਨੂੰ ਬਥੇਰੇ ਆ।
ਮਾਮਾ ਨਹੀਂ, ਇਹ ਜੀ ਕੋਈ
ਉਹ ਨਹੀਂ
ਕੋਈ ਨਾ, ਨਹੀਂ
ਗੱਲ ਨਹੀਂ ਮਾਮਾ।
ਨਾ ਤੇ ਮੈਂ ਯਕੀਨ ਕਿਵੇਂ ਕਰਾਂ ਤੁਹਾਡੇ ਤੇ?
ਕੁਛ।
ਨਹੀਂ, ਸਾਡੀ ਰੱਬ ਵਰਗੀ ਮਾਂ।
ਮਾਮਾ, ਤੇਰੀ ਜੁੱਤੀ ਸਾਡਾ ਸਰ, ਜੇ ਤੂੰ ਮੁੜ ਕੇ ਕੁਛ ਹੋਇਆ ਤਾਂ।
ਜੇ ਤੁਹਾਡੇ ਜੁੱਤੀ ਸਿਰ ਤੇ ਰੱਖੀ ਹੁੰਦੀ ਨਾ, ਪਹਿਲੇ ਦਿਨੋਂ ਰੱਖੀ ਹੁੰਦੀ।
ਮਾਮਾ, ਹੁਣ ਨਹੀਂ ਹੁੰਦਾ, ਇੱਕ ਇੱਕ ਪਰਸੈਂਟ ਵੀ ਕੁਛ ਨਹੀਂ ਹੁੰਦਾ ਹੁਣ।
ਮੇਰੀ ਇੱਕ ਗੱਲ ਸੁਣ ਲੈ ਰਾਜੇ ਸਿੱਧੀ, ਤੂੰ ਵੀ ਸੁਣ ਲੈ ਹਰਵਿੰਦਰ ਗੱਲ ਮੇਰੀ।
ਹਾਂਜੀ ਮਾਮਾ।
ਜੇ ਅੱਜ ਤੋਂ ਬਾਅਦ ਮੈਨੂੰ ਇੱਕ ਨਵੇਂ ਪੈਸੇ ਦੀ ਵੀ ਕੰਪਲੇਂਟ ਆ ਗਈ, ਮਨਜੀਤ ਤੇਰੀ, ਵੀਰਪਾਲ ਤੇਰੀ।
ਤੁਸੀਂ ਵੀ ਬੋਲਣਾ ਨਹੀਂ ਤੇ ਮਾਤਾ ਤੋਂ ਮਾਫੀ ਮੰਗੋ। ਚੱਲ ਨਿੱਕੀ ਮਗਰ, ਚੱਲ ਤੂੰ ਮਗਰ।
ਚੱਲ ਮਾਫ ਕਰ ਦੇ ਸਾਨੂੰ।
ਨਹੀਂ ਨਹੀਂ, ਹੰਕਾਰ ਨਾਲ ਮਾਫੀ ਮੰਗਣ ਦੀ ਲੋੜ ਨਹੀਂ।
ਨਹੀਂ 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 ਮਾਫ,
ਮੈਂ ਤੁਹਾਨੂੰ ਇੱਕ ਗੱਲ ਦੱਸ ਚੱਲਿਆ ਵੀ ਜੇ ਮੈਨੂੰ ਅੱਜ ਅੱਜ ਤੋਂ ਬਾਅਦ, ਭੈਣੇ ਮੇਰੀ ਗੱਲ ਸੁਣ ਲਾ, ਤੂੰ ਚੁੱਪ ਕਰਕੇ ਨਾ ਪਤਾ ਨਹੀਂ ਕਦੋਂ ਕਦੀ ਸਹੀ ਜਾਨੀ ਹੈ। ਜੇ ਮੈਨੂੰ ਪਤਾ ਲੱਗਾ ਨਾ ਵੀ ਤੂੰ ਇੱਕ ਵੀ ਗੱਲ ਇਹਨਾਂ ਦੀ ਬਰਦਾਸ਼ਤ ਕੀਤੀ, ਜੇ ਤੇਰੇ 'ਚ ਗਲਤੀ ਹੋਈ ਤਾਂ ਸਿੱਧੀ ਗੱਲ ਵੀ ਤੂੰ ਵੱਡੀ ਆ ਬੇਸ਼ੱਕ ਤੇ ਮੈਂ ਨਹੀਂ ਵੜਨਾ ਤੇਰੇ ਆਖੇ। ਤੇ ਜੇ ਗਲਤੀ ਇਹਨਾਂ ਦੇ ਵਿੱਚ, ਜਿਵੇਂ ਆਹ ਤੈਨੂੰ ਸੁਣਾਈ ਜਾਂਦੀ ਸੀ, ਆਹ ਮਨਜੀਤ ਕੌਰ ਤੇਰੀ ਸੁਣਾਈ ਜਾਂਦੀ ਸੀ ਨਾ, ਤੇਰਾ ਭਰਾ ਨਹੀਂ ਵੜਦਾ, ਤੂੰ ਤੂੰ ਪੇਕੀ ਨਹੀਂ ਮਹੀਨਾ ਲਾਉਂਦੀ, ਲੈ ਮੈਂ ਲੈ ਜਾਂਦਾ।
ਠੀਕ ਆ ਬਾਈ।
ਸਾਡੇ ਦੋ ਭਰਾ।
ਬਸ ਮਾਮਾ ਜੀ, ਹੁਣ ਤਾਂ ਗਲਤੀ ਵੀ ਮੰਨ ਲਈ, ਕੋਈ ਗੱਲ ਨਹੀਂ ਮਾਮਾ, ਹੁਣ ਨਹੀਂ ਗਲਤੀ
ਨਹੀਂ ਮਾਮਾ,
ਪਰ
ਹੁੰਦੀ ਕੋਈ।
ਅਸੀਂ ਪੈਰੀ ਹੱਥ ਲਾ ਦੇਣਾ ਹੁਣ ਨਹੀਂ ਕੋਈ।
ਜੇ ਅੱਜ ਤੋਂ ਕੋਈ ਪੈਰੀ ਹੱਥ ਨਹੀਂ, ਦਿਲ 'ਚ ਸਤਿਕਾਰ ਰੱਖੋ, ਉੱਥੋਂ ਆਪਦੀ ਮਾਂ ਦੇ ਬਰਾਬਰ ਸਮਝੋ ਸੱਸ ਨੂੰ, ਫਿਰ ਪਤਾ ਲੱਗੂਗਾ।
ਨਹੀਂ ਨਹੀਂ ਨਹੀਂ, ਚੱਲ ਮਾਂ,
ਤੁਹਾਡੇ ਆਸਰੇ ਇਹ ਪਤਾ ਨਹੀਂ ਚਾਰ ਸਾਲ ਹੈਗੀ ਕਿ ਨਹੀਂ ਹੈਗੀ।
ਸਾਡੇ ਰੱਬ ਵਰਗੀ ਮਾਂ ਮਾਮਾ।
ਅੱਜ ਰੱਬ ਵਰਗੀ ਤੁਸੀਂ ਤਾਸ਼ ਖੇਡੀ ਹੈ ਨਾ, ਰੱਬ ਵਰਗੀ ਮਾਂ ਛੱਡ ਕੇ ਤੇ
ਚਲ ਕੋਈ ਨਾ ਮੰਮੀ,
ਬਸ
ਘਰੇ ਰੱਬ
ਹੁਣ ਨਹੀਂ ਆਂਦਾ
ਬਸ ਬਾਈ, ਬਸ ਜੀ, ਉਹ ਬਸ ਮਾਮਾ ਜੀ, ਆ ਜਾਓ ਬਸ।
ਵਰਗੀ ਮਾਂ ਦਾ ਜਲੂਸ ਕੱਢੀ ਜਾਂਦੀਆਂ ਉਹ। ਜੇ ਅੱਜ ਤੋਂ ਬਾਅਦ ਮੈਂ ਨਾ ਮੈਂ ਨਹੀਂ ਮੈਂ ਨਹੀਂ ਬਹਿਣਾ ਯਾਰ, ਮੈਂ ਨਹੀਂ ਬਹਿਣਾ, ਮੈਂ ਨਹੀਂ ਬਹਿਣਾਗਾ।
ਨਹੀਂ ਨਹੀਂ ਜੀ, ਉਹ ਨਹੀਂ ਮਾਮਾ ਜੀ, ਆ ਜਾਓ ਜੀ।
ਮੇਰਾ ਮੇਰਾ
ਮੰਮਾ ਜੀ, ਚਾਹ ਤਾਂ ਪੀਓ ਕੋਈ ਨੀ। ਚਾਹ
ਅਸੀਂ ਗਲਤੀ ਹੋ ਕੋਈ ਨਹੀਂ ਮਾਮਾ ਜੀ।
ਸੇਵੀਆਂ ਬਣਾ ਵੀਰਪਾਲ, ਸੇਵੀਆਂ ਬਣਾ।
ਮੈਂ
ਆਹੋ,
ਉਹ ਬਸ ਆਓ ਮਾਮਾ ਜੀ, ਛੱਡੋ ਤੁਸੀਂ ਬਸ।
ਚਾਹ ਬਣਾਉਂਦੀ।
ਜੇ ਅੱਜ ਤੋਂ ਬਾਅਦ ਮੇਰੀ ਗੱਲ ਸੁਣ ਲਓ, ਬੈਠੂ ਫੇਰ ਮੈਂ। ਜੇ ਅੱਜ ਤੋਂ ਬਾਅਦ ਮੈਨੂੰ ਕੋਈ ਗੱਲ ਪਤਾ ਲੱਗੀ ਨਾ ਇਹੋ ਜਿਹੀ ਕੰਜਰਖਾਨਾ ਤੁਹਾਡੇ
ਮਾਮਾ, ਤੇਰੀਆਂ ਜੁੱਤੀਆਂ ਮੇਰਾ ਸਿਰ,
ਨਹੀਂ ਕਹਿੰਦੀਆਂ ਜੀ, ਨਹੀਂ ਕਹਿੰਦੀਆਂ ਹੁਣ।
ਜਿਹੜੀ ਤੁਹਾਡੇ ਨਾਂ ਕਰਾਈ ਹੈ ਨਾ,
ਬਸ ਜਿਵੇਂ ਮਰਜ਼ੀ ਕਰ ਲਈ ਮਾਮਾ।
ਠੀਕ ਹੈ, ਉਹ ਲੱਥੂਗੀ, ਮੇਰੇ ਕੋਲ ਲਿਖਾ ਕੇ ਲੈ ਲਿਓ
ਨਹੀਂ ਨਹੀਂ
ਮਾਮਾ, ਜਿਵੇਂ ਮਰਜ਼ੀ ਕਰ ਲੈ
ਤੇ ਰੱਖੂਗਾ ਰੱਖੂਗਾ ਸਾਰੀ ਉਮਰ ਆਪਦੇ ਕੋਲੇ ਰਾਣੀ ਬਣਾ ਕੇ,
ਮਾਮਾ,
ਮਾਮਾ।
ਠੀਕ ਹੈ ਨਾ?
ਮੈਂ ਤੈਨੂੰ ਕਿਹਾ ਮਾਮਾ, ਜਿਵੇਂ ਮਰਜ਼ੀ, ਤੇਰੀ ਜੁੱਤੀ ਸਾਡਾ ਸਿਰ ਦੋਨਾਂ ਦਾ।
ਸਿੱਟੀਆਂ ਨਹੀਂ ਹੁੰਦੀਆਂ ਜੇ ਸਮਝਦੇ ਵੀ ਭੈਣਾਂ ਬੁੜੀਆਂ ਹੋ ਕੇ ਤੇ ਸੱਟਦੀਆਂ ਕਿਸੇ ਨੇ।
ਬਸ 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 ਮਾਮਾ, ਉਹ ਮੁੜ ਕੇ ਨਹੀਂ ਹੁੰਦਾ।
ਚੱਲ ਛੱਡ ਮਾਮਾ ਗੁੱਸੇ ਨੂੰ ਹੁਣ। ਹੁਣ ਐਂ ਦੱਸ, ਸ਼ਾਮ ਨੂੰ ਪੀਵਾਂਗੇ ਕਿਹੜੀ? ਐਂ ਦੱਸ।
ਕੁਛ ਨਹੀਂ ਪੀਣਾ ਸ਼ਾਮ ਨੂੰ ਯਾਰ,
ਉਹ ਬਸ ਮਾਮਾ, ਹੁਣ ਛੱਡ ਗੁੱਸਾ, ਮਿੱਟੀ ਪਾ ਗੱਲ ਤੇ ਬਸ।
ਕੋਈ ਸੁਣਾ ਭਰਜਾਈ ਦੀ ਗੱਲ, ਇਹ ਤਾਂ ਕੰਜਰਖਾਨਾ ਚੱਲੀ ਜਾਣਾ, ਠੀਕ ਠਾਕ।
ਚਲ ਬਸ ਮਾਂ, ਹੁਣ ਇਹ ਗੱਲ ਤੂੰ ਛੱਡੋ। ਹੋਰ ਮਾਮਾ, ਮਾਮੀ ਹੋਰੀ ਕਿਵੇਂ ਆ?
ਆਪਣਾ ਆਪਣਾ ਛੋਟਾ ਕੈਨੇਡਾ ਠੀਕ ਹੈ?
ਹਜੇ ਕੁਛ ਨਹੀਂ ਯਾਰ, ਹਜੇ ਹਜੇ ਨਾ
ਕੰਮ ਮਿਲ ਗਿਆ ਮਾਮਾ ਨੂੰ?
ਸਾਰਾ ਕੁਝ ਮਿੱਠੀਆਂ ਨਾ ਮਾਰੋ ਯਾਰ, ਸਾਰਾ ਕੁਝ ਠੀਕ ਹੈ, ਕੋਈ ਨਹੀਂ, ਮੈਨੂੰ ਸ਼ਾਂਤ ਹੋਣ ਦੇ, ਫੇਰ ਕਰੂੰਗਾ ਗੱਲ।
ਆਲੂ ਪਾਣੀ ਪੀ ਲਓ। ਆਲੂ ਮੰਮੀ ਪਾਣੀ।
ਇਹਨਾਂ ਨੂੰ ਵੀ ਦੇ ਦਿਓ। ਕੋਈ ਨਾ ਕੋਈ ਨਾ, ਮੈਂ ਤਾਂ ਰਸੋਈ 'ਚ ਜਾਣਾ, ਤੁਸੀਂ ਫੜਾਓ ਇਹਨਾਂ ਨੂੰ।
ਪੂਰਾ ਜੂਸ ਜਾਸ ਬਣਾ ਲੈਣਾ ਸੀਗਾ ਮਾਮੇ
ਕਿਹੜਾ
ਇੱਕ ਮਿੰਟ।
ਨੂੰ।
ਪਾਣੀ ਪੀ ਲੈਂਦੇ, ਉਹਨਾਂ ਨੂੰ ਬਣਾ ਲੈਂਦੇ।
ਬਸ ਕੁਛ ਨਹੀਂ ਚਾਹੀਦਾ ਹਜੇ, ਕੁਛ ਨਹੀਂ ਚਾਹੀਦਾ।
ਚਾਹ ਨਹੀਂ।